ਤੁਸੀਂ ਹਾਕੀ ਪਲੇਅਰ ਨਹੀਂ ਲੱਗਦੇ, ਕੋਈ ਮਾਡਲ ਲੱਗਦੇ ਹੋ ਬੇਸਿਕਲੀ।
ਉਹ ਵਾਹ, ਚਲੋ ਮੈਡਮ, ਤੁਹਾਡੇ ਕਰਕੇ ਮੈਨੂੰ ਫਿਲਮ ਮਿਲ ਜੂਗੀ।
ਹਾਂ, ਹਾਕੀ ਦੀ ਚਮਕ ਹੈ ਜਾਂ ਇਨਾਮ ਦੀ ਚਮਕ ਹੈ ਜਾਂ ਤਮਗੇ ਦੀ ਚਮਕ ਹੈ?
ਨਹੀਂ ਮੈਡਮ, ਮੈਡਮ, ਇਹ ਸਾਡੀ ਮਿਹਨਤ ਦੀ ਚਮਕ ਹੈ ਜੀ।
ਜਦੋਂ ਵੀ ਅਸੀਂ ਬਾਹਰ ਰਹੀਦਾ, ਮੋਸਟਲੀ ਈਵਨ ਬੈਂਗਲੌਰ ਰਹੀਏ ਜਾਂ ਟੂਰ 'ਤੇ ਰਹਿੰਦੇ ਹਾਂ ਜਦੋਂ ਵੀ, ਤਾਂ ਹਮੇਸ਼ਾ ਅਸੀਂ ਆਪਣਾ ਫੂਡ ਮਿਸ ਕਰਦੇ ਹਾਂ, ਸਪੈਸ਼ਲੀ ਘਰ ਦਾ ਫੂਡ। ਤਾਂ ਮਤਲਬ ਕਾਫੀ ਆਲਮੋਸਟ ਡੇਢ ਮਹੀਨੇ ਬਾਅਦ ਥੋੜ੍ਹਾ ਜਿਹਾ ਸਾਨੂੰ ਹੁਣ ਘਰ ਦਾ ਖਾਣਾ ਜਾਂ ਇੰਡੀਅਨ ਫੂਡ ਖਾਣ ਨੂੰ ਮਿਲ ਰਿਹਾ। ਅਸੀਂ ਜਿੱਥੇ ਵੀ ਕਿਤੇ ਹੋਈਏ, ਅਸੀਂ ਆਪਣਾ ਮਤਲਬ ਆਪਣਾ ਫੂਡ, ਇੰਡੀਅਨ ਫੂਡ ਜਾਂ ਆਪਣੇ ਘਰ ਦਾ ਫੂਡ ਹਮੇਸ਼ਾ ਮਿਸ ਕਰਦੇ ਹਾਂ। ਮੋਸਟਲੀ ਸਾਰੇ ਮੁੰਡੇ ਹੀ ਬਹੁਤ ਛੋਟੀਆਂ ਫੈਮਲੀਆਂ ਤੋਂ ਬਿਲੋਂਗ ਕਰਦੇ ਨੇ। ਮੋਸਟਲੀ ਮਤਲਬ ਮੇਰੇ ਫੈਮਿਲੀ ਵੀ ਮਤਲਬ ਕਿਸਾਨ ਨੇ, ਮੇਰੇ ਫਾਦਰ ਵੀ, ਉਹ ਵੀ ਫਾਰਮਰ ਨੇ। ਤਾਂ ਸਾਰੇ ਮੋਸਟਲੀ ਜਿੰਨੇ ਵੀ ਮੁੰਡੇ ਆ, ਸਾਰੇ ਬਹੁਤ ਛੋਟੀਆਂ ਫੈਮਲੀਆਂ ਤੋਂ ਬਿਲੋਂਗ ਕਰਦੇ, ਛੋਟੇ ਛੋਟੇ ਪਿੰਡਾਂ ਦੇ ਵਿੱਚੋਂ ਉੱਠ ਕੇ ਅੱਜ ਇੱਥੇ ਤੱਕ ਪਹੁੰਚੇ ਆ। ਤਾਂ ਸਾਡੇ ਪਿੰਡਾਂ ਨੂੰ ਜਾਂ ਸਾਡੀ ਸਟੇਟ ਨੂੰ, ਸਾਡੇ ਪੂਰੇ ਦੇਸ਼ ਨੂੰ ਬੜਾ ਮਾਣ ਹੁੰਦਾ ਜਦੋਂ ਇੱਦਾਂ ਦੀਆਂ ਚੀਜ਼ਾਂ ਹੁੰਦੀਆਂ ਨੇ, ਜਦੋਂ ਅਸੀਂ ਇੱਕ ਇੰਟਰਨੈਸ਼ਨਲ ਲੈਵਲ 'ਤੇ ਜਾ ਕੇ ਕੋਈ ਟੂਰਨਾਮੈਂਟ ਖੇਡਦੇ ਹਾਂ, ਆਪਣੇ ਕੰਟਰੀ ਦਾ ਨਾਂ ਉੱਚਾ ਕਰਦੇ ਹਾਂ, ਆਪਣੇ ਸਟੇਟ ਦਾ ਨਾਂ ਕਰਦੇ ਹਾਂ, ਤਾਂ ਉਹ ਸਾਡੇ ਘਰਦਿਆਂ ਲਈ ਜਾਂ ਸਾਡੇ ਪਰਿਵਾਰ ਲਈ ਬਹੁਤ ਵੱਡੀ ਅਚੀਵਮੈਂਟ ਹੋ ਜਾਂਦੀ, ਕਿਉਂਕਿ ਜਿਹੜੀਆਂ ਚੀਜ਼ਾਂ ਉਹਨਾਂ ਨੇ ਦੇਖ ਰਹੇ ਨੇ ਇੰਨੇ ਛੋਟੀਆਂ ਫੈਮਲੀਆਂ ਦੇ ਵਿੱਚ ਉੱਠ ਕੇ, ਕਦੇ ਉਹਨਾਂ ਨੇ ਸੋਚਿਆ ਵੀ ਨਹੀਂ ਸੀਗਾ ਵੀ ਇੱਕ ਦਿਨ ਅਸੀਂ ਇੱਥੇ ਤੱਕ ਪਹੁੰਚਾਂਗੇ। ਤਾਂ ਇਹ ਬਹੁਤ ਵੱਡੀਆਂ ਚੀਜ਼ਾਂ ਨੇ ਸਾਰਿਆਂ ਲਈ।
ਤੇ ਸਾਨੂੰ ਇਹ ਵੀ ਬਹੁਤ ਜ਼ਿਆਦਾ ਹੈਕਟਿਕ ਆ ਕਿ ਸਾਨੂੰ ਸਾਰੇ ਫੈਲੀਸੀਟੇਸ਼ਨ ਇਵੈਂਟ ਤੇ ਜਾਣਾ ਪੈ ਰਿਹਾ ਆ। ਹੁਣ ਅਸੀਂ ਕੱਲ੍ਹ ਨੂੰ ਅਸੀਂ ਕੱਲ੍ਹ ਨੂੰ ਅਸੀਂ ਦਿੱਲੀ ਜਾਣਾ ਹੈ, ਫਿਰ ਅਸੀਂ ਤੇ ਫਿਰ ਅਸੀਂ ਜਾਣਾ ਹੈ ਰੋਡ ਹਿੱਲਾ ਅਸੀਂ ਜਾਣਾ ਹੈਗਾ, ਤੇ ਬਹੁਤ ਜ਼ਿਆਦਾ ਹੈਕਟਿਕ, ਬਹੁਤ ਜ਼ਿਆਦਾ ਵੀਕ ਸਾਡਾ ਹੋ ਰਿਹਾ। ਤੇ ਕੀ ਕਹਿੰਦੇ ਨੇ, ਤੇ ਸਾਨੂੰ ਇੱਦਾਂ ਹੀ ਫੀਲ ਹੋ ਰਿਹਾ ਕਿ ਯਾਰ ਓਲੰਪਿਕ ਵਿੱਚ ਹੀ ਠੀਕ ਸੀ। ਤੇ।
ਅਸੀਂ ਨਾ ਹੀ ਕਿ ਦੱਸ ਕੇ ਜਾ ਰਹੇ ਹਾਂ, ਬਟ ਅਸੀਂ ਪਿਛਲੇ ਸਾਲਾਂ ਤੋਂ ਅਸੀਂ ਬਹੁਤ ਜੁੜੇ ਹੋਏ ਹਾਂ ਸਾਰੇ ਬੱਚਿਆਂ ਨਾਲ। ਕੋਈ ਸਮਾਨ ਦੀ ਲੋੜ ਆ, ਅਸੀਂ ਸਾਰਾ ਕੁਝ ਪ੍ਰੋਵਾਈਡ ਕੀਤਾ ਜਾ ਰਿਹਾ, ਬਟ ਸਾਡੀ ਇਹੀ ਕੋਸ਼ਿਸ਼ ਰਹਿੰਦੀ ਹੈ ਕਿ ਜਿੰਨੇ ਸਾਡੇ ਯੰਗਸਟਰਸ ਨੇ ਉਹਨਾਂ ਨਾਲ ਜਾਈਏ, ਗੱਲਬਾਤ ਕਰੀਏ, ਉਹਨਾਂ ਨੂੰ ਵਧੀਆ ਸਲਾਹ ਦਈਏ, ਐਕਸਪੀਰੀਅੰਸ ਸ਼ੇਅਰ ਕਰੀਏ ਕਿ ਲਾਈਫ ਕਿਵੇਂ ਹੁੰਦੀ ਆ, ਇੱਥੇ ਪਹੁੰਚਣ ਲਈ ਤੁਹਾਨੂੰ ਕੀ ਕੀ ਕਰਨਾ ਪੈਣਾ ਆ।
ਸਰਪੰਚ ਦੇ ਨਾਮ ਤੋਂ ਮਸ਼ਹੂਰ ਹੋਏ, ਦਸ ਗੋਲ ਕੀਤੇ ਨੇ ਪੈਰਿਸ ਓਲੰਪਿਕ ਦੇ ਵਿੱਚ। ਇਸ ਦੇ ਨਾਲ ਨਾਲ captain of the ship captain Harmanpreet Singh ਸਾਡੇ ਨਾਲ ਨੇ, ਅਸੀਂ ਗੱਲਬਾਤ ਕਰਦੇ ਹਾਂ। Congratulations Sarpanch Sahib, ਕੀ ਹਾਲ ਚਾਲ ਹੈ?
Thank you ma'am, thank you. ਬਹੁਤ ਵਧੀਆ ਜੀ, ਤੁਸੀਂ ਸੁਣਾਓ?
ਮੇਰਾ ਤਾਂ ਠੀਕ ਹੈ। ਜਦੋਂ ਮੋਦੀ ਸਾਹਿਬ ਤੁਹਾਨੂੰ Sarpanch Sahib ਕਹਿ ਰਹੇ ਸੀ, ਤੁਸੀਂ ਬੜੇ ਸ਼ਾਈ ਫੀਲ ਕਰ ਰਹੇ ਸੀ, ਤੁਹਾਨੂੰ ਝਟਕਾ ਜਿਹਾ ਲੱਗਿਆ ਵੀ ਮੈਨੂੰ Sarpanch Sahib ਕਿਵੇਂ ਕਹਤਾ?
ਜੀ ਬਿਲਕੁਲ, ਅਸੀਂ ਮੈਚ ਤੋਂ ਬਾਅਦ ਵੀ ਜਦੋਂ ਸਾਡੀ ਗੱਲ ਹੋਈ ਆ, ਉੱਥੋਂ ਸਾਰੀ ਟੀਮ ਇਕੱਠੀ ਸੀ, ਉਦੋਂ ਵੀ ਕਿਹਾ ਸੀ ਉਹਨਾਂ ਨੇ, ਤੇ ਬਹੁਤ ਮਾਣ ਵਾਲੀ ਗੱਲ ਆ ਕਿ ਮੈਨੂੰ ਹਾਕੀ ਤੋਂ ਇਹ ਇਨਾਮ ਮਿਲਿਆ, ਮੇਰੇ ਲਈ ਬਹੁਤ ਵੱਡੀ ਗੱਲ ਹੈ ਜੀ।
ਕਿਉਂ ਕਿਹਾ ਤੁਹਾਨੂੰ ਸਰਪੰਚ?
Sarpanch is like madam leader, captain, yes, so yeah, yes madam.
Harman ji, ਤੁਹਾਡਾ ਜਿਹੜਾ ਪਰਸਨੈਲਿਟੀ ਹੈ ਬੜੀ ਡਿਫਰੈਂਟ ਜਿਹੀ ਹੈਗੀ ਹੈ।
ਜਿਵੇਂ ਕਿ ਮੈਡਮ,
ਤੁਸੀਂ ਹਾਕੀ ਪਲੇਅਰ ਨਹੀਂ ਲੱਗਦੇ, ਕੋਈ ਮਾਡਲ ਲੱਗਦੇ ਹੋ ਬੇਸਿਕਲੀ।
ਉਹ ਵਾਹ, ਚਲੋ ਮੈਡਮ, ਤੁਹਾਡੇ ਕਰਕੇ ਮੈਨੂੰ ਫਿਲਮ ਮਿਲ ਜੂਗੀ।
ਹਾਂ, ਨਹੀਂ, ਫਿਲਮਾਂ ਦੇ ਵਿੱਚ ਡੈਫੀਨੇਟਲੀ ਲੋਕ ਕੰਮ ਕਰਦੇ ਹੀ ਹੈ, ਜਿਹੜੇ ਪਲੇਅਰਸ ਹੁੰਦੇ ਆ ਜਾਂ ਫਿਰ ਐਡਵਰਟੀਜ਼ਮੈਂਟਸ ਤਾਂ ਮਿਲ ਹੀ ਜਾਂਦੀਆਂ, ਬਟ ਨਾ ਨਾ ਕਰਦੇ ਤੁਹਾਡਾ ਜਿਹੜਾ ਹੈਗਾ ਟੈਕਸਚਰ ਉਹ ਬਿਲਕੁਲ ਹੀ ਡਿਫਰੈਂਟ ਹੈਗਾ। ਪਰ ਜਿੱਥੋਂ ਤੱਕ ਗੱਲ ਕੀਤੀ ਜਾਏ, ਆਪਾਂ ਹਾਕੀ ਦੀ ਜੇ ਗੱਲ ਕਰੀਏ, ਤੁਸੀਂ ਖਾਸ ਕਰਕੇ ਸਟੇਜ ਤੇ ਗੱਲ ਕਰ ਰਹੇ ਸੀਗੇ ਸੀਐਮ ਸਾਹਿਬ ਦੇ ਨਾਲ, ਕੁਝ ਦਿਲਚਸਪ ਜਿਹੀਆਂ ਗੱਲਾਂ, ਕਾਫੀ ਦੇਰ ਉਹ ਤੁਹਾਡੇ ਨਾਲ ਗੱਲਾਂ ਕਰਦੇ ਰਹੇ, ਕੀ ਗੱਲਾਂ ਸ਼ੇਅਰ ਕਰਦੇ ਸੀ ਤੁਹਾਡੇ ਨਾਲ?
ਉਹ ਉਹਨਾਂ ਨੇ ਸ਼ੇਅਰ ਕਰਤੀਆਂ, ਉਹ ਜੋ ਸੀਐਮ ਸਰ ਨੇ ਸ਼ੇਅਰ ਕੀਤੀਆਂ ਸਟੇਜ ਤੇ ਮਾਈਕ ਤੇ ਆ ਕੇ, ਬਿਲਕੁਲ ਆਹੀ ਗੱਲ ਸੀਗੇ, ਐਗਰੀ ਕਰ ਰਹੇ ਸੀਗੇ ਜੋ ਉਹਨਾਂ ਦੇ ਪਲਾਨਸ ਨੇ।
ਕੀ ਕੀ ਐਡਵਾਈਸ ਦਿੱਤੀ ਉਹਨਾਂ ਨੂੰ?
I think ਉਹ ਬਹੁਤ ਵਧੀਆ ਨੇ ਆਉਣ ਵਾਲੇ ਯੰਗਸਟਰ ਲਈ, ਤੇ ਉਹ ਅਗਰ ਅਪਲਾਈ ਜਲਦੀ ਤੋਂ ਜਲਦੀ ਹੋ ਜਾਣ ਸਰ ਤਾਂ ਬਹੁਤ ਵਧੀਆ ਜੀ।
ਜਿਵੇਂ ਕਿ ਕਹਿੰਦੇ ਆ ਕਿ ਤੁਹਾਨੂੰ ਕਿਹਾ ਜਾਂਦਾ ਕਿਤੇ ਨਾ ਕਿਤੇ ਤੁਸੀਂ ਪਿੱਛੇ ਸਾਬਕਾ ਜਿਹੜੇ ਕੈਪਟਨ ਸੀਗੇ ਪ੍ਰਗਟ ਸਿੰਘ ਜਾਂ ਹੋਰ ਕਈ ਜਿਹੜੇ ਵੱਡੇ ਨਾਮ ਰਹੇ ਨੇ, ਉਹਨਾਂ ਤੋਂ ਤੁਸੀਂ ਕਾਫੀ ਇੰਸਪਾਇਰ ਹੁੰਦੇ ਨੇ। ਡੈਫੀਨੇਟਲੀ ਆਈਕਨਸ ਹੁੰਦੇ ਨੇ ਹਰ ਇੱਕ ਦੇ, ਤੇ ਤੁਹਾਡੇ ਤੋਂ ਵੀ ਲੋਕ ਇੰਸਪਾਇਰ ਹੋਣਗੇ। ਅਕੈਡਮੀਜ਼ ਨੇ ਜਿਹੜੀਆਂ, ਤੁਸੀਂ ਉਹਨਾਂ 'ਚ ਹੁਣ ਵਿਜ਼ਿਟ ਕਰਿਆ ਕਰੋਗੇ, ਕਿਸ ਤਰੀਕੇ ਦੀ ਤੁਹਾਡੀ ਤਰਤੀਬ ਰਹੇਗੀ? ਕਿਉਂਕਿ ਡੈਫੀਨੇਟਲੀ ਜਿਹਨੂੰ ਕਹਿੰਦੇ ਆ, ਖਾਸ ਕਰਕੇ ਬੈਕ ਬੈਂਚਰਸ ਤਾਂ ਨਹੀਂ ਕਹਿ ਸਕਦੇ, ਪਰ ਪਿਛਲਾ ਵਾਲਾ ਵੀ ਜਿਹੜਾ ਉਹ ਅਖਾੜਾ ਤਿਆਰ ਕਰਨਾ ਪੈਂਦਾ ਹਮੇਸ਼ਾ ਜਦੋਂ ਵੀ ਪਲੇਅਰ ਤੁਸੀਂ ਕੋਈ ਗੇਮ ਹੋਵੇ ਤਾਂ।
ਦੇਖੋ ਮੈਡਮ, ਸਾਡਾ ਸਾਡੀ ਸ਼ੁਰੂ ਤੋਂ ਕੋਸ਼ਿਸ਼ ਰਹੀ ਆ, ਅਸੀਂ ਨਾ ਹੀ ਕਿ ਦੱਸ ਕੇ ਜਾ ਰਹੇ ਹਾਂ, ਬਟ ਅਸੀਂ ਪਿਛਲੇ ਸਾਲਾਂ ਤੋਂ ਅਸੀਂ ਬਹੁਤ ਜੁੜੇ ਹੋਏ ਹਾਂ ਸਾਰੇ ਬੱਚਿਆਂ ਨਾਲ। ਕੋਈ ਸਮਾਨ ਦੀ ਲੋੜ ਆ, ਅਸੀਂ ਸਾਰਾ ਕੁਝ ਪ੍ਰੋਵਾਈਡ ਕੀਤਾ ਜਾ ਰਿਹਾ, ਬਟ ਸਾਡੀ ਇਹੀ ਕੋਸ਼ਿਸ਼ ਰਹਿੰਦੀ ਆ ਕਿ ਜਿੰਨੇ ਸਾਡੇ ਯੰਗਸਟਰਸ ਨੇ ਉਹਨਾਂ ਨਾਲ ਜਾਈਏ, ਗੱਲਬਾਤ ਕਰੀਏ, ਉਹਨਾਂ ਨੂੰ ਵਧੀਆ ਸਲਾਹ ਦਈਏ, ਐਕਸਪੀਰੀਅੰਸ ਸ਼ੇਅਰ ਕਰੀਏ ਕਿ ਲਾਈਫ ਕਿਵੇਂ ਹੁੰਦੀ ਆ, ਇੱਥੇ ਪਹੁੰਚਣ ਲਈ ਤੁਹਾਨੂੰ ਕੀ ਕੀ ਕਰਨਾ ਪੈਣਾ ਆ। ਇੱਕ ਵਧੀਆ ਮੈਸੇਜ ਦੇਣ ਦੀ ਕੋਸ਼ਿਸ਼ ਕਰਦੇ ਹਾਂ ਤੇ ਇਹ ਕਰਦੇ ਵੀ ਰਵਾਂਗੇ ਮੈਡਮ।
ਹਾਕੀ ਦੀ ਚਮਕ ਹੈ ਜਾਂ ਇਨਾਮ ਦੀ ਚਮਕ ਹੈ ਜਾਂ ਤਮਗੇ ਦੀ ਚਮਕ ਹੈ?
ਨਹੀਂ ਮੈਡਮ, ਮੈਡਮ ਇਹ ਸਾਡੀ ਮਿਹਨਤ ਦੀ ਚਮਕ ਹੈ ਜੀ। ਜੀ, thank you madam.
ਔਰ ਇੱਕ ਇੱਕ ਸਵਾਲ ਹੋਰ, ਇੱਕ ਦੋ ਸਵਾਲ, ਅੱਗੇ ਕੀ ਸੋਚਣਾ ਕਰਨਾ ਚਾਹੁੰਦੇ ਹੋ ਤੁਸੀਂ ਬੇਸਿਕਲੀ ਹਾਕੀ ਤੋਂ ਇਲਾਵਾ? ਕਿਉਂਕਿ ਮੈਂ ਤੁਹਾਨੂੰ ਕਹਿ ਚੁੱਕੀ ਹਾਂ ਨਾ, ਤੁਸੀਂ ਹਾਕੀ ਪਲੇਅਰ ਨਹੀਂ ਲੱਗਦੇ ਇਕੱਲੇ, ਤੁਸੀਂ ਮਾਡਲਿੰਗ ਜਾਂ ਹੋਰ ਟਾਈਪ ਦਾ ਤੁਹਾਡਾ ਟੈਕਸਚਰ ਬੜਾ ਡਿਫਰੈਂਟ ਹੈ।
ਮੈਡਮ ਮੈਂ ਫਿਲਹਾਲ ਅਜੇ ਹਾਕੀ 'ਤੇ ਫੋਕਸ ਆ, ਤੇ ਜੇ ਕੋਈ ਹਾਕੀ ਤੋਂ ਬਾਅਦ ਦੇਖਦੇ ਹਾਂ ਮੈਡਮ, ਅਜੇ ਕੋਈ ਪਲਾਨ ਨਹੀਂ ਹੈ, ਬਟ ਫਿਲਹਾਲ ਅਜੇ ਫੋਕਸ ਆ ਕਿ ਨੈਕਸਟ ਓਲੰਪਿਕ ਤੱਕ ਆਪਣਾ ਫੋਕਸ ਰੱਖੀਏ ਇਸ ਚੀਜ਼ 'ਤੇ।
ਹੁਣ ਅੱਗੇ ਕਿੰਨੇ ਦਿਨ ਦੀ ਬ੍ਰੇਕ ਹੈ ਔਰ ਕਿੰਨੇ ਦਿਨ ਬਾਅਦ ਤਿਆਰੀਆਂ ਸ਼ੁਰੂ ਹੈ?
ਬਸ ਮੈਡਮ, ਥੋੜ੍ਹੇ ਦਿਨਾਂ ਤੱਕ ਕੈਂਪ ਲੱਗ ਰਿਹਾ ਜੀ, ਵਾਪਸ ਜਾ ਰਹੇ। Thank you ma'am, thank you.
Thank you Sarpanch Sahib, thank you. ਇਹ ਸਾਡੇ ਨਾਲ ਸੀਗੇ ਹਰਮਨਪ੍ਰੀਤ ਸਿੰਘ, ਜਿਨ੍ਹਾਂ ਨੇ ਸਾਡੇ ਨਾਲ ਗੱਲਬਾਤ ਕੀਤੀ ਹੈ। ਔਰ ਤੁਹਾਨੂੰ ਦੱਸੀਏ ਕਿ ਕੈਪਟਨ ਆਫ the ship, ਔਰ ਇੱਕਦਮ ਜਦੋਂ ਪ੍ਰਧਾਨ ਮੰਤਰੀ ਮੋਦੀ ਨੇ ਪਹਿਲੀ ਵਾਰੀ ਗੱਲ ਕੀਤੀ ਹਰਮਨਪ੍ਰੀਤ ਦੇ ਨਾਲ ਤੇ ਉਹਨੂੰ ਸਰਪੰਚ ਕਹਿ ਕੇ ਬੁਲਾਇਆ, ਖੁਸ਼ ਨੇ, ਕਹਿੰਦੇ ਕਿ ਮੈਨੂੰ ਕੈਪਟਨ ਹੈਗਾ ਤਾਂ ਕਰਕੇ ਸ਼ਾਇਦ ਮੈਨੂੰ ਉਹਨਾਂ ਨੇ ਸਰਪੰਚ ਕਿਹਾ। ਬੜੇ ਮਾਣ ਦੀ ਗੱਲ ਹੈ ਕਿ ਸਾਡੇ ਪ੍ਰਧਾਨ ਮੰਤਰੀ ਨੇ ਰੈਕਗਨਾਈਜ਼ ਕੀਤਾ, ਮੁੱਖ ਮੰਤਰੀ ਪੰਜਾਬ ਨੇ ਐਡਾ ਵੱਡਾ ਇਨਾਮ ਦਿੱਤਾ ਔਰ ਰੈਕਗਨਾਈਜ਼ ਕੀਤਾ। ਗੱਲ ਇੱਥੇ ਇਨਾਮ ਪੈਸਿਆਂ ਦੀ ਨਹੀਂ ਹੈ, ਪਰ ਖੇਲ ਨੂੰ ਰੈਕਗਨਾਈਜ਼ ਕਰਨਾ ਔਰ ਉਹਨੂੰ ਸਨਮਾਨ ਦੇਣਾ, ਖਿਲਾੜੀ ਨੂੰ ਸਨਮਾਨ ਦੇਣਾ, ਬਸ ਇੰਨੀ ਕੁ ਗੱਲ ਹੁੰਦੀ ਹੈ ਜਿਹੜਾ ਕਿ ਕੋਈ ਵੀ ਖੇਡ ਵਿੱਚ ਖਿਡਾਰੀ ਚਾਹੁੰਦਾ ਹੈ। ਹਰਮਨਪ੍ਰੀਤ ਕਹਿੰਦੇ ਕਿ ਅਸੀਂ ਮਿਹਨਤ ਕਰ ਰਹੇ ਹਾਂ, ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਵੀ ਮਿਹਨਤ ਕਰਦੇ ਰਹਾਂਗੇ। ਪਰ ਉਸ ਦੇ ਨਾਲ ਹੀ ਉਹਨਾਂ ਦਾ ਜਿਹੜਾ ਇੱਕ ਤੌਰ ਤਰੀਕਾ ਹੈਗਾ ਉਹ ਬਹੁਤ ਹੀ ਡਿਫਰੈਂਟ ਹੈਗਾ। ਬੜੇ ਕੌਨਫੀਡੈਂਟ ਕੈਪਟਨ ਨੇ, ਦਸ ਗੋਲ ਉਹਨਾਂ ਨੇ ਇਸ ਵਾਰੀ ਪੈਰਿਸ ਓਲੰਪਿਕ ਵਿੱਚ ਆਪਣੇ ਨਾਮ ਕੀਤੇ, ਸਰਪੰਚ ਕਹਾਏ ਤੇ ਉਸ ਦੇ ਨਾਲ ਹੀ ਜਿਹੜੇ ਨੇ ਉਹ ਫਲਿੱਕਰ ਵੀ ਜਿਹੜੇ ਨੇ ਉਹ ਉੱਭਰ ਕੇ ਆਏ ਨੇ ਹਰਮਨਪ੍ਰੀਤ ਸਿੰਘ।
Hockey team ਨੂੰ ਬਹੁਤ-ਬਹੁਤ ਮੁਬਾਰਕਾਂ ਜ਼ਰੂਰ ਹੈਗੀਆਂ, ਪਰ ਹਜੇ ਬਹੁਤ ਕੁਝ ਬਾਕੀ ਹੈਗਾ ਖੇਡਾਂ ਦੇ ਵਿੱਚ ਕਰਨ ਦੇ ਲਈ। ਹਾਕੀ ਕਿਉਂਕਿ ਪੰਜਾਬ ਦੀ ਕਾਫੀ ਜ਼ਿਆਦਾ ਔਰ ਇੰਡੀਆ ਦੀ ਇੱਕ ਚੰਗੀ ਐਸੀ ਗੇਮ ਹੈਗੀ ਹੈ ਜਿਹੜੀ ਕਿ ਬਾਰ-ਬਾਰ ਇਨਾਮ ਲੈ ਕੇ ਆਉਂਦੀ ਹੈ ਔਰ ਜਾਣੀ ਜਾਂਦੀ ਹੈ, ਔਰ ਲੋਕ ਇਹਦੇ ਨਾਲ ਵਾਬਸਤਾ ਨੇ, ਪੂਰੇ ਤਰੀਕੇ ਦੇ ਨਾਲ ਜਾਣਦੇ ਨੇ, ਜਾਣੂ ਨੇ ਔਰ ਬੱਚੇ ਇੰਸਪਾਇਰ ਹੁੰਦੇ ਆ। ਪਰ ਇਸ ਦੇ ਵਿੱਚ ਵੀ ਬਹੁਤ ਕੁਝ ਹਜੇ ਕਰਨ ਦੀ ਲੋੜ ਹੈ। ਸਰਕਾਰਾਂ ਕੋਸ਼ਿਸ਼ ਕਰ ਰਹੀਆਂ, ਪੰਜਾਬ ਸਰਕਾਰ ਨੇ ਆਪਣੇ ਤਰੀਕੇ ਦੀ ਪਾਲਿਸੀ ਬਣਾਈ ਹੈ, ਜਾਣ ਤੋਂ ਪਹਿਲੇ ਉਹ ਪੈਸੇ ਦਿੰਦੇ ਹੈ, ਆਉਣ ਤੇ ਸਨਮਾਨਿਤ ਕਰਦੇ ਆ। ਇਸੇ ਤਰੀਕੇ ਦੇ ਨਾਲ ਉਹਨਾਂ ਨੇ ਅੱਜ ਜਿਹੜਾ ਖਾਸ ਕਰਕੇ ਮੁੱਖ ਮੰਤਰੀ ਪੰਜਾਬ ਨੇ ਕਿਹਾ ਹੈ ਕਿ ਨਸ਼ਿਆਂ ਤੋਂ ਜੇ ਪਰੇ ਰੱਖਣਾ ਹੈ, ਟੀਕਿਆਂ ਤੋਂ ਜੇ ਪਰੇ ਰੱਖਣਾ ਹੈ, ਤਾਂ ਖੇਡਾਂ ਦੇ ਵਿੱਚ ਬੱਚਿਆਂ ਨੂੰ ਆਉਣਾ ਹੀ ਪਏਗਾ। ਹਾਕੀ ਦੇ ਪਲੇਅਰਸ ਜਿਨ੍ਹਾਂ ਨੂੰ ਅੱਜ ਸਨਮਾਨਿਤ ਕੀਤਾ ਗਿਆ ਹੈ, ਕਾਂਸੇ ਪਦਕ ਜਿੱਤ ਕੇ ਆਏ ਨੇ, ਪੈਰਿਸ ਓਲੰਪਿਕ ਦੇ ਵਿੱਚ ਖੇਡ ਕੇ ਆਏ ਨੇ ਤੇ ਸਪੇਨ ਨੂੰ ਹਰਾ ਕੇ ਆਏ ਨੇ। ਸਾਡੇ ਨਾਲ ਗੁਰਜੰਟ ਸਿੰਘ ਬੈਠੇ ਨੇ ਤੇ ਪਨੀਰ ਨਾਲ ਰੋਟੀ ਖਾ ਰਹੇ ਨੇ ਮਿੱਸੀਆਂ। ਜਦੋਂ ਅਸੀਂ ਗੱਲ ਕਰਨ ਲੱਗੇ ਤਾਂ ਕਹਿੰਦੇ ਮਸੀਂ ਮਿਲਿਆ ਪਨੀਰ, ਕਹਿੰਦੇ ਉੱਥੇ ਦੀ ਡਾਈਟ ਖਾ ਖਾ ਕੇ ਤਾਂ ਬੋਰ ਹੀ ਹੋ ਗਏ, ਹਨਾ ਜੀ?
ਨਹੀਂ ਨਹੀਂ, ਬਿ- ਬਿਲਕੁਲ ਮੈਡਮ, ਮਤਲਬ ਜਦੋਂ ਵੀ ਅਸੀਂ ਬਾਹਰ ਰਹੀਦਾ, ਮੋਸਟਲੀ ਈਵਨ ਬੈਂਗਲੌਰ ਰਹੀਏ ਜਾਂ ਟੂਰ 'ਤੇ ਰਹਿੰਦੇ ਹਾਂ ਜਦੋਂ ਵੀ, ਤਾਂ ਹਮੇਸ਼ਾ ਅਸੀਂ ਆਪਣਾ ਫੂਡ ਮਿਸ ਕਰਦੇ ਹਾਂ, ਸਪੈਸ਼ਲੀ ਘਰ ਦਾ ਫੂਡ। ਤਾਂ ਮਤਲਬ ਕਾਫੀ ਆਲਮੋਸਟ ਡੇਢ ਮਹੀਨੇ ਬਾਅਦ ਥੋੜ੍ਹਾ ਜਿਹਾ ਸਾਨੂੰ ਹੁਣ ਘਰ ਦਾ ਖਾਣਾ ਜਾਂ ਇੰਡੀਅਨ ਫੂਡ ਖਾਣ ਨੂੰ ਮਿਲ ਰਿਹਾ।
ਉੱਥੇ ਕੀ ਖਾਂਦੇ ਸੀ, ਉੱਥੇ ਕਿਹੜੀ ਸੀ ਤੁਸੀਂ? ਕਿਉਂਕਿ ਬੜੇ ਉਹਦੇ ਨਾਲ ਕਿਹਾ ਨਾ ਸੀ ਜਦੋਂ ਅਮ, ਅ, ਗੱਲ ਕੀਤੀ ਵੀ ਐਡੇ ਐਡੇ ਗੱਭਰੂ ਜਿਹੜੇ ਨੇ ਉਹ ਅ, ਪਨੀਰ ਖਾ ਰਹੇ ਨੇ, ਵੀ ਅ, ਹਾਕੀ ਵਾਲੇ ਪਲੇਅਰਸ ਨੇ, ਇਹਨਾਂ ਨੂੰ ਤਾਂ ਨਾਨ ਵੈਜ ਜਾਂ ਐਦਾਂ ਦਾ ਕੋਈ ਪ੍ਰੋਟੀਨ ਫੂਡ ਖਾਣਾ ਚਾਹੀਦਾ, ਤਾਂ ਤੁਸੀਂ ਬੜੇ ਅ, ਸਾਹ ਜਿਹਾ ਲੈ ਕੇ ਕਿਹਾ ਵੀ ਮਸੀਂ ਮਿਲਿਆ ਘਰ ਦਾ ਪਨੀਰ ਵਰਗਾ।
ਨਹੀਂ ਨਹੀਂ, ਬਿਲਕੁਲ ਮੈਡਮ, ਮੋਸਟਲੀ ਉੱਥੇ ਜਦੋਂ ਜਿੱਦਾਂ ਹੁਣ ਅਸੀਂ ਪੈਰਿਸ ਸੀਗੇ, ਆਲਮੋਸਟ ਵੀਹ ਤੋਂ ਪੱਚੀ ਦਿਨ ਉੱਥੇ ਸੀਗੇ, ਉਸ ਤੋਂ ਪਹਿਲਾਂ ਅਸੀਂ ਹਾਲੈਂਡ ਸੀਗੇ, ਅਤੇ ਥੋੜ੍ਹਾ ਡਾਈਟ ਦਾ ਵੀ ਧਿਆਨ ਰੱਖਣਾ ਪੈਂਦਾ। ਫਿਰ ਮੋਸਟਲੀ ਜੋ ਵੀ ਉੱਥੇ ਦਾ ਫੂਡ ਮਿਲਦਾ, ਜੋ ਵੀ ਉਹਨਾਂ ਦਾ ਖਾਣਾ ਹੁੰਦਾ, ਉਹੀ ਖਾਣਾ ਪੈਂਦਾ, ਉਹਦੇ 'ਚ ਐਡਜਸਟ ਕਰਨਾ ਪੈਂਦਾ। ਤਾਂ ਠੀਕ ਆ, ਅਸੀਂ ਉਸ ਚੀਜ਼ ਦੇ ਯੂਜ਼ ਟੂ ਹਾਂ, ਪਰ ਫਿਰ ਵੀ ਅਸੀਂ ਜਿੱਥੇ ਵੀ ਕਿਤੇ ਹੋਈਏ, ਅਸੀਂ ਆਪਣਾ ਮਤਲਬ ਆਪਣਾ ਫੂਡ, ਇੰਡੀਅਨ ਫੂਡ ਜਾਂ ਆਪਣੇ ਘਰ ਦਾ ਫੂਡ ਹਮੇਸ਼ਾ ਮਿਸ ਕਰਦੇ ਹਾਂ।
ਤੁਹਾਡੀ ਜਿਹੜੀ ਟੈਕਨੀਕ ਸੀ ਖੇਲਣ ਦੀ, ਉਹ ਕਿੱਥੇ ਪਲੇਸ ਹੋ ਕੇ, ਕਿਉਂਕਿ ਮੈਂ ਚਾਹੁੰਦੀ ਕਿ ਨੌਜਵਾਨਾਂ ਨੂੰ ਜ਼ਰੂਰ ਇਹ ਦੱਸਿਆ ਜਾਏ। ਵੈਸੇ ਤਾਂ ਮੈਚਿਸ ਸਭ ਨੇ ਦੇਖੇ ਹੈ, ਪਰ ਫਿਰ ਵੀ ਜਦੋਂ ਇੱਕ ਖਿਲਾੜੀ ਦੇ ਮੂੰਹ ਤੋਂ ਉਹਦੀ ਡਿਸਕ੍ਰਿਪਸ਼ਨ ਸੁਣਦੇ ਆ ਤੇ ਨੌਜਵਾਨ ਜਿਹੜੇ ਨੇ ਉਤਸ਼ਾਹਿਤ ਹੁੰਦੇ ਆ, ਛੋਟੇ ਜਿਹੜੇ ਅ, ਬੱਚੇ ਨੇ ਜਿਨ੍ਹਾਂ ਨੇ ਹਾਕੀ ਚ ਆਉਣਾ ਹੈ, ਤਾਂ ਤੁਸੀਂ ਆਈਕਨ ਉਹਨਾਂ ਦੇ, ਤੇ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਜ਼ਰੂਰ ਦੱਸੋ।
ਨਹੀਂ ਨਹੀਂ, ਬਿਲਕੁਲ ਮੈਡਮ, ਕੋਈ ਵੀ ਸਪੋਰਟਸ ਦੇ ਵਿੱਚ ਜਿਹੜੀ ਸਪੋਰਟਸ ਦੀ ਲਾਈਫ ਹੈ, ਤੁਹਾਨੂੰ ਬਹੁਤ ਕੁਝ ਸਿਖਾ ਦਿੰਦੀ ਆ ਤੁਹਾਨੂੰ, ਕਿਉਂਕਿ ਮੋਸਟਲੀ ਸਪੋਰਟਸ ਦੇ ਵਿੱਚ ਕੀ ਹੁੰਦਾ ਵੀ ਤੁਸੀਂ ਹਾਰਦੇ ਹੋ, ਜਿੱਤਦੇ ਹੋ, ਅਤੇ ਜਦੋਂ ਤੁਸੀਂ ਹਾਰ ਕੇ ਫਿਰ ਨੈਕਸਟ ਮੈਚ ਲਈ ਰੈਡੀ ਹੋਣਾ ਜਾਂ ਅਗਲੇ ਟੂਰਨਾਮੈਂਟ ਲਈ ਰੈਡੀ ਹੋਣਾ, ਉਹ ਤੁਹਾਨੂੰ ਲਾਈਫ ਦੇ ਵਿੱਚ ਵੀ ਇਹ ਚੀਜ਼ਾਂ ਕਿਤੇ ਨਾ ਕਿਤੇ ਕੰਮ ਆਉਂਦੀਆਂ ਨੇ ਵੀ ਜਦੋਂ ਵੀ ਤੁਹਾਡੀ ਲਾਈਫ ਦੇ ਵਿੱਚ ਕੋਈ ਸਟਰਗਲ ਟਾਈਮ ਹੁੰਦਾ ਜਾਂ ਕੋਈ ਔਖਾ ਟਾਈਮ ਹੁੰਦਾ, ਤੁਸੀਂ ਕਿਵੇਂ ਉਸ ਤੋਂ ਉੱਪਰ ਕੇ ਉੱਪਰ ਆ ਕੇ ਅਤੇ ਕੁਛ ਆਪਣੀ ਲਾਈਫ ਦੇ ਵਿੱਚ ਬੈਟਰ ਕਰਨਾ, ਜਾਂ ਜਦੋਂ ਕੋਈ ਇੱਦਾਂ ਦਾ ਟਾਈਮ ਆ ਜਾਂਦਾ ਜਿੱਥੇ ਤੁਹਾਨੂੰ ਕੁਛ ਨਹੀਂ ਦਿਖ ਰਿਹਾ, ਤਾਂ ਤੁਸੀਂ ਫਿਰ ਵੀ ਆਪਣੀ ਮਿਹਨਤ 'ਤੇ ਧਿਆਨ ਦੇ ਕੇ ਚੁੱਪਚਾਪ ਆਪਣੀ ਮਿਹਨਤ ਕਰਦੇ ਰਹਿੰਦੇ ਹੋ ਅਤੇ ਰਿਜ਼ਲਟ ਦੀ ਵੇਟ ਨਹੀਂ ਕਰਦੇ, ਰਿਜ਼ਲਟ ਆਪਣੇ ਆਪ ਤੁਹਾਡੇ ਤੱਕ ਆਉਂਦਾ।
ਗੁਰਜੰਟ, ਜਦੋਂ ਮੈਂ ਦੇਖ ਰਹੀ ਸੀ ਮੁੱਖ ਮੰਤਰੀ ਸਾਹਿਬ ਨੇ ਸਾਰੇ ਦੇ ਸਾਰੇ ਪਲੇਅਰਸ ਜਦੋਂ ਬਿਠਾਏ ਹੋਏ ਸੀ ਉੱਥੇ ਸਟੇਜ ਤੇ, ਤੁਸੀਂ ਬੜੇ ਚੁੱਪ-ਚੁੱਪ ਸੀਗੇ, ਬਿਲਕੁਲ ਚੁੱਪ। ਕੀ ਸੋਚ ਰਹੇ ਸੀ ਉਦੋਂ? ਕਿਉਂਕਿ ਦੇ- ਦੇਖਿਆ ਜਾਏ ਤੁਹਾਡੇ ਕੈਪਟਨ ਵੀ ਬੋਲੇ, ਵਾਈਸ ਕੈਪਟਨ ਨਹੀਂ ਬੋਲੇ, ਉਹ ਵੀ ਲੱਗਦਾ ਥੋੜੇ ਜਿਹੇ, ਹਾਰਦਿਕ ਵੀ ਥੋੜੇ ਜਿਹੇ ਸ਼ਾਈ ਕਿਸਮ ਦੇ ਨੇ, ਤੁਸੀਂ ਵੀ ਬੜੇ ਸ਼ਾਈ, ਬੜੇ ਆਰਾਮ ਨਾਲ ਚੁੱਪ ਜੇ ਬੈਠੇ ਸੀ, ਬਿਲਕੁਲ ਬੋਲਦੇ ਨਹੀਂ ਪਏ ਸੀ। ਤੁਹਾਨੂੰ ਵੀ ਦੋ ਤਿੰਨ ਵਾਰੀ ਕਾਫੀਆਂ ਨੂੰ ਆਵਾਜ਼ਾਂ ਮਾਰੀਆਂ ਗਈ ਵੀ ਉੱਠ ਕੇ ਕੁਝ ਬੋਲਣਾ ਚਾਹੋਗੇ?
ਨਹੀਂ ਨਹੀਂ ਬਿਲਕੁਲ ਮੈਡਮ, ਚਲੋ ਸ਼ਾਈ ਤਾਂ ਸਾਨੂੰ ਲੱਗਦਾ ਹੀ ਹੈ ਇੱਦਾਂ ਇੱਦਾਂ ਦੀਆਂ ਚੀਜ਼ਾਂ ਦੇ ਵਿੱਚ। ਉਹ ਅਲੱਗ ਗੱਲ ਆ ਵੀ ਭਾਵੇਂ ਅਸੀਂ ਜਦੋਂ ਸਾਡਾ ਸਟੇਡੀਅਮ ਪੰਦਰਾਂ ਤੋਂ ਵੀਹ ਹਜ਼ਾਰ ਮਤਲਬ ਲੋਕਾਂ ਨਾਲ ਭਰਿਆ ਹੁੰਦਾ ਤੇ ਉੱਥੇ ਸਾਨੂੰ ਖੇਡਣ ਦੇ ਵਿੱਚ ਕੋਈ ਸਾਨੂੰ ਡਰ ਨਹੀਂ ਲੱਗਦਾ ਜਾਂ ਕੁਝ ਨਹੀਂ ਇੱਦਾਂ ਦਾ ਲੱਗਦਾ, ਪਰ ਪਰ ਜਦੋਂ ਇੱਦਾਂ ਕਿਤੇ ਸਟੇਜ 'ਤੇ ਇੱਦਾਂ ਦਾ ਟਾਈਮ ਆਏ ਤੇ ਉਹ ਉਹ ਚੀਜ਼ਾਂ 'ਤੇ ਥੋੜ੍ਹਾ ਹੁੰਦਾ ਵਾ। ਪਰ ਫਿਰ ਵੀ ਚਲੋ ਮੋਸਟਲੀ ਜਿੱਦਾਂ ਵੀ ਹਰਮਨ ਨੇ ਸਾਰੇ ਜਵਾਬ ਦਿੱਤੇ, ਹਰਮਨ ਲੀਡ ਲੈਂਦਾ ਟੀਮ ਦੇ ਵਿੱਚ ਵੀ ਤੇ ਇੱਥੇ ਵੀ ਹਰਮਨ ਹੀ ਲੀਡ ਲੈ ਰਿਹਾ ਸੀਗਾ।
ਤੁਸੀਂ ਆਏ ਜਿੱਤ ਕੇ ਘਰ, ਬਹੁਤ ਖੁਸ਼ੀ ਸੀਗੀ, ਬਹੁਤ ਡਿਫਰੈਂਟ ਤਰੀਕੇ ਨਾਲ ਇੰਤਜ਼ਾਰ ਹੋ ਰਿਹਾ ਸੀ ਵੀ ਗੁਰਜੰਟ ਆ ਰਹੇ ਨੇ।
ਨਹੀਂ ਨਹੀਂ ਬਿਲਕੁਲ ਮੈਡਮ, ਅਸੀਂ ਮਤਲਬ ਮੋਸਟਲੀ ਸਾਰੇ ਮੁੰਡੇ ਹੀ ਬਹੁਤ ਛੋਟੀਆਂ ਫੈਮਲੀਆਂ ਤੋਂ ਬਿਲੋਂਗ ਕਰਦੇ ਨੇ। ਮੋਸਟਲੀ ਮਤਲਬ ਮੇਰੇ ਫੈਮਿਲੀ ਵੀ ਮਤਲਬ ਕਿਸਾਨ ਨੇ, ਮੇਰੇ ਫਾਦਰ ਵੀ ਉਹ ਵੀ ਫਾਰਮਰ ਨੇ। ਤਾਂ ਸਾਰੇ ਮੋਸਟਲੀ ਜਿੰਨੇ ਵੀ ਮੁੰਡੇ ਆ ਸਾਰੇ ਬਹੁਤ ਛੋਟੀਆਂ ਫੈਮਲੀਆਂ ਤੋਂ ਬਿਲੋਂਗ ਕਰਦੇ, ਛੋਟੇ ਛੋਟੇ ਪਿੰਡਾਂ ਦੇ ਵਿੱਚੋਂ ਉੱਠ ਕੇ ਅੱਜ ਇੱਥੇ ਤੱਕ ਪਹੁੰਚੇ ਆ। ਤਾਂ ਸਾਡੇ ਪਿੰਡਾਂ ਨੂੰ ਜਾਂ ਸਾਡੀ ਸਟੇਟ ਨੂੰ, ਸਾਡੇ ਪੂਰੇ ਦੇਸ਼ ਨੂੰ ਬੜਾ ਮਾਣ ਹੁੰਦਾ ਜਦੋਂ ਇੱਦਾਂ ਦੀਆਂ ਚੀਜ਼ਾਂ ਹੁੰਦੀਆਂ ਨੇ, ਜਦੋਂ ਅਸੀਂ ਇੱਕ ਇੰਟਰਨੈਸ਼ਨਲ ਲੈਵਲ 'ਤੇ ਜਾ ਕੇ ਕੋਈ ਟੂਰਨਾਮੈਂਟ ਖੇਡਦੇ ਹਾਂ, ਆਪਣੇ ਕੰਟਰੀ ਦਾ ਨਾਂ ਉੱਚਾ ਕਰਦੇ ਹਾਂ, ਆਪਣੇ ਸਟੇਟ ਦਾ ਨਾਂ ਕਰਦੇ ਹਾਂ, ਤਾਂ ਉਹ ਸਾਡੇ ਘਰਦਿਆਂ ਲਈ ਜਾਂ ਸਾਡੇ ਪਰਿਵਾਰ ਲਈ ਬਹੁਤ ਵੱਡੀ ਅਚੀਵਮੈਂਟ ਹੋ ਜਾਂਦੀ, ਕਿਉਂਕਿ ਜਿਹੜੀਆਂ ਚੀਜ਼ਾਂ ਉਹਨਾਂ ਨੇ ਦੇਖ ਰਹੇ ਨੇ ਇੰਨੇ ਛੋਟੀਆਂ ਫੈਮਲੀਆਂ ਦੇ ਵਿੱਚ ਉੱਠ ਕੇ, ਕਦੇ ਉਹਨਾਂ ਨੇ ਸੋਚਿਆ ਵੀ ਨਹੀਂ ਸੀਗਾ ਵੀ ਇੱਕ ਦਿਨ ਅਸੀਂ ਇੱਥੇ ਤੱਕ ਪਹੁੰਚਾਂਗੇ। ਤਾਂ ਇਹ ਬਹੁਤ ਵੱਡੀਆਂ ਚੀਜ਼ਾਂ ਨੇ ਸਾਰਿਆਂ ਲਈ।
ਪਰ ਗੁਰਜੰਟ ਜੀ, ਹੁਣ ਤਾਂ ਤੁਸੀਂ ਪੀਸੀਐਸ ਅਫਸਰ ਹੋ, ਨਾਲੇ ਹੁਣ ਛੋਟੀ ਚੀਜ਼ ਨਹੀਂ ਰਹਿ ਗਏ, ਤੁਸੀਂ ਦੇਸ਼ ਦੀ ਸ਼ਾਨ ਆਨ ਬਾਨ ਹੈਗੇ ਹੋ, ਸਾਡੇ ਲਈ ਤਾਂ ਹੀਰੇ ਹੋ ਤੁਸੀਂ। ਔਰ ਖਿਲਾੜੀ ਤਾਂ ਵੈਸੇ ਹੀ ਜਿਹੜੇ ਦਿਲ ਦੇ ਬਹੁਤ ਕਰੀਬ ਹੁੰਦੇ, ਮੈਂ ਆਪ ਸਪੋਰਟਸ ਪਰਸਨ ਰਹੀ ਹਾਂ ਤਾਂ ਮੈਂ ਬਹੁਤ ਇੱਜ਼ਤ ਕਰਦੀ ਹਾਂ ਖਿਲਾੜੀਆਂ ਦੀ। ਪਰ ਉਸ ਦੇ ਨਾਲ ਹੁਣ ਅੱਗੇ ਕਿੰਨੇ ਦਿਨ ਦੀ ਬ੍ਰੇਕ ਹੈ ਤੇ ਅੱਗੇ ਹੁਣ ਕੀ ਤਿਆਰੀਆਂ ਚੱਲ ਰਹੀਆਂ?
ਨਹੀਂ ਨਹੀਂ, ਬ੍ਰੇਕ ਸਾਡੀ ਬਹੁਤ ਥੋੜ੍ਹੇ ਦਿਨ ਦੀ ਆ ਤੇ ਸਾਨੂੰ ਹੁਣ ਬੜੇ ਮਾਣ ਦੀ ਗੱਲ ਆ ਵੀ ਅਸੀਂ ਅੱਜ ਇਸ ਪੰਜਾਬ ਦਾ, ਆਪਣੀ ਸਟੇਟ ਦਾ ਹਿੱਸਾ ਵਾਂ। ਤੇ ਉੱਤੋਂ ਉਸ ਤੋਂ ਵੀ ਵੱਡੀ ਮਾਣ ਦੀ ਗੱਲ ਹੈ ਵੀ ਜਿਹੜਾ ਅਸੀਂ ਪੰਜਾਬ ਡਿਪਾਰਟਮੈਂਟ ਦੇ ਵਿੱਚ ਹੁਣ ਜੌਬ ਕਰ ਰਹੇ ਹਾਂ, ਕਿਉਂਕਿ ਪਹਿਲਾਂ ਅਸੀਂ ਕੋਈ ਦਿੱਲੀ ਜੌਬ ਕਰਦਾ ਸੀ, ਕੋਈ ਬੰਬੇ ਕਰਦਾ ਸੀਗਾ, ਬਾਹਰ ਦੇ ਡਿਪਾਰਟਮੈਂਟਾਂ 'ਚ ਜੌਬ ਕਰਦੇ ਸੀਗੇ। ਤੇ ਜਦੋਂ ਵੀ ਕੋਈ ਪੁੱਛਦਾ ਸੀਗਾ ਵੀ ਅੱਛਾ ਤੁਸੀਂ ਖੇਡ ਰਹੇ ਹੋ, ਕਿਹੜੀ ਨੌਕਰੀ ਕਰਦੇ ਹੋ, ਤਾਂ ਅਸੀਂ ਕਹਿੰਦੇ ਸੀ ਅਸੀਂ ਦਿੱਲੀ ਜੌਬ ਕਰ ਰਹੇ, ਅਸੀਂ ਬੰਬੇ ਕਰ ਰਹੇ ਹਾਂ। ਤਾਂ ਹੁਣ ਸਾਨੂੰ ਇਹ ਦੱਸਣ 'ਚ ਬੜਾ ਮਾਣ ਮਹਿਸੂਸ ਹੁੰਦਾ ਵੀ ਅਸੀਂ ਜੇ ਇਸ ਪੰਜਾਬ ਦਾ ਪਰਿਵਾਰ ਹਾਂ ਤੇ ਪੰਜਾਬ ਡਿਪਾਰਟਮੈਂਟ ਦਾ ਵੀ ਪਰਿਵਾਰ ਅਸੀਂ ਬਣ ਚੁੱਕੇ ਹਾਂ। ਤੇ ਅਸੀਂ ਚਾਹੁੰਦੇ ਹਾਂ ਵੀ ਜਿੱਦਾਂ ਅੱਜ ਦੇਸ਼ ਦੇ ਲਈ ਜਾਂ ਅਸੀਂ ਖੇਡ ਰਹੇ ਹਾਂ, ਦੇਸ਼ ਨੂੰ ਸੇਵਾ ਦੇ ਰਹੇ ਹਾਂ ਆਪਣੇ ਲਈ, ਤੇ ਇੱਦਾਂ ਹੀ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਆਪਣੀ ਸਟੇਟ ਲਈ ਵੀ ਜੋ ਸਾਡੀ ਰਿਸਪੌਂਸਿਬਿਲਟੀਆਂ ਹੋਣਗੀਆਂ ਮਤਲਬ ਜੋਬ ਦੇ ਵਿੱਚ, ਉਹ ਅਸੀਂ ਜ਼ਰੂਰ ਆਪਣੇ ਨਿਭਾਵਾਂਗੇ।
ਤੁਸੀਂ ਆਪਣਾ ਖਾਣਾ ਖਾਓ, ਠੰਡਾ ਹੋ ਜਾਣਾ ਨਹੀਂ ਤਾਂ। ਬਹੁਤ ਬਹੁਤ thank you ਅਤੇ ਕੰਗ੍ਰੈਚੁਲੇਸ਼ਨਸ ਆਲਸੋ, ਤੇ ਆਉਣ ਵਾਲੇ ਦਿਨਾਂ ਦੇ ਲਈ best of luck.
Thank you madam, thank you thank you madam, thank you.
ਇਹ ਸਾਡੇ ਨਾਲ ਸੀਗੇ ਗੁਰਜੰਟ ਸਿੰਘ। ਖਾਣਾ ਤਾਂ ਅਸੀਂ ਉਹਨਾਂ ਦਾ ਠੰਡਾ ਕਰਵਾਤਾ, ਪਰ ਉਹ ਖੁਸ਼ ਨੇ ਕਿ ਉਹਨਾਂ ਨੇ ਦੇਸ਼ ਲਈ ਖੇਡਿਆ ਔਰ ਤਮਗਾ ਲੈ ਕੇ ਆਏ ਨੇ। ਔਰ ਕਿਉਂਕਿ ਸੈਲੀਬ੍ਰਿਟੀ ਨੇ, ਹਜੇ ਵੀ ਦੇਖੋ ਉਹਨਾਂ ਤੋਂ ਲੋਕ ਉਹਨਾਂ ਦੇ ਕੋਲ ਆ ਰਹੇ ਨੇ ਔਰ ਉਹਨਾਂ ਤੋਂ ਹਜੇ ਵੀ ਜਿਹੜੇ ਹਾਕੀਜ਼ ਲੈ ਲੈ ਕੇ ਉਹਨਾਂ ਤੋਂ ਸਾਈਨ ਕਰਵਾਏ ਜਾ ਰਹੇ ਨੇ, ਉਹਨਾਂ ਦੇ ਆਟੋਗ੍ਰਾਫਸ ਜਿਹੜੇ ਨੇ ਉਹ ਲਏ ਜਾ ਰਹੇ ਨੇ, ਲਗਾਤਾਰ ਆਟੋਗ੍ਰਾਫਸ ਲਏ ਜਾ ਰਹੇ ਨੇ। ਪਰ ਉਹ ਕਹਿੰਦੇ ਕਿ ਅਸੀਂ ਖੁਸ਼ ਹਾਂ ਇਸ ਗੱਲ ਲਈ ਕਿ ਪੰਜਾਬ ਸਰਕਾਰ ਸਾਨੂੰ ਰੈਕਗਨਾਈਜ਼ ਕਰ ਰਹੀ ਹੈ, ਦੇਸ਼ ਨੇ ਸਾਨੂੰ ਪਿਆਰ ਦਿੱਤਾ ਹੈ ਔਰ ਅਸੀਂ ਮਿਹਨਤ ਕਰਾਂਗੇ। ਬੇਸ਼ੱਕ।
ਅ, ਬਹੁਤ ਛੋਟੇ ਛੋਟੇ ਘਰਾਂ ਤੋਂ ਆਏ ਨੇ ਇਹ ਖਿਲਾੜੀ, ਪਰ ਸਾਡੇ ਲਈ ਔਰ ਦੇਸ਼ ਲਈ ਅੱਜ ਮਾਨ ਔਰ ਸ਼ਾਨ ਨੇ। ਜਰਮਨਪ੍ਰੀਤ ਸਿੰਘ ਸਾਡੇ ਨਾਲ ਨੇ, ਜਿਹੜੀ ਉਹ ਉੱਡਦੀਆਂ ਗੇਂਦਾਂ ਨੂੰ ਫੜਦੇ ਕਮੈਂਟਰੀ ਦੇ ਵਿੱਚ ਜਦੋਂ ਪੈਰਿਸ ਓਲੰਪਿਕ 'ਚ ਗਏ ਸੀ, ਸਭ ਤੋਂ ਜ਼ਿਆਦਾ ਉਹਨਾਂ ਦੇ ਪੈਰਾਂ ਦੀ ਗੱਲਾਂ ਤੇ ਉਹਨਾਂ ਦੀਆਂ ਕਮੈਂਟਰੀ ਬਾਕਸ ਦੇ ਵਿੱਚੋਂ ਗੱਲਾਂ ਹੋ ਰਹੀਆਂ ਸੀਗੀਆਂ। ਜਰਮਨ ਕਿਉਂਕਿ ਪੂਰੇ ਸਰੂਪ 'ਚ ਨੇ, ਬਹੁਤ ਸੋਹਣੇ ਲੱਗ ਰਹੇ ਨੇ ਔਰ ਬਹੁ- ਬਹੁਤ ਹੀ ਤੇਜ਼ ਤਰਾਰ ਖਿਲਾੜੀ ਨੇ। ਗੱਲਬਾਤ ਕਰਦੇ ਹਾਂ। ਜਰਮਨ ਜੀ, ਤੇਜ਼ ਤਰਾਰੀ ਤੁਹਾਡੀ।
Thank you so much madam, ਇੰਨਾ ਮਾਣ ਦੇਣ ਵਾਸਤੇ। ਬਾਕੀ ਇਹ ਸਾਰਾ ਆਪਣਾ ਟੀਮ ਦੀ ਗੇਮ ਆ, ਟੀਮ ਦਾ ਵਰਕ ਆ, ਸੋ ਟੀਮ ਲਈ ਕਰੀਦਾ ਸਾਰਾ ਕੁਛ। ਹਾਂਜੀ।
ਤੇ ਜਿੱਥੋਂ ਤੱਕ ਦੇਖਿਆ ਜਾਏ, ਜਿਹੜੇ ਹੁਣ ਖੇਲਾਂ ਸੀਗੀਆਂ, ਬਹੁਤ ਔਖਾ ਸੀਗਾ, ਕਿਉਂਕਿ ਬ੍ਰੌਂਜ਼ ਮੈਡਲ ਆਇਆ ਹੈ ਤਾਂ ਕੰਗ੍ਰੈਚੁਲੇਸ਼ਨ ਵਾਲੀ ਗੱਲ, ਪਰ ਫਿਰ ਵੀ ਬੜਾ ਔਖਾ ਹੁੰਦਾ ਹੈ ਔਰ ਖਾਸ ਕਰਕੇ ਤੁਹਾਡਾ ਸਰੂਪ ਉੱਪਰ ਲੰਬੇ ਚੌੜੇ ਹੋ, ਸੋਹਣੇ ਗੱਭਰੂ ਹੋ, ਤੇ ਅ, ਕਿਵੇਂ ਦਾ ਮਹਿਸੂਸ ਮਾਣ ਹੁੰਦਾ ਸੀਗਾ ਜਦੋਂ ਉੱਥੇ ਪੂਰੀ ਦਾੜੀ ਨਾਲ ਔਰ ਪੂਰੇ ਇਸ ਸਰੂਪ ਦੇ ਵਿੱਚ ਤੁਸੀਂ ਉੱਥੇ ਖੇਡਦੇ ਸੀਗੇ?
ਬਿਲਕੁਲ ਜੀ ਬਿਲਕੁਲ, ਬਹੁਤ ਮਾਣ ਵਾਲੀ ਗੱਲ ਹੁੰਦੀ ਏਡੇ ਵੱਡੇ ਲੈਵਲ ਤੇ। ਆਪਾਂ ਆਪਣੇ ਸਭ ਤੋਂ ਵੱਡੀ ਮਾਣ ਵਾਲੀ ਗੱਲ ਇਹੀ ਹੁੰਦੀ ਹੈ ਕਿ ਆਪਾਂ ਇੰਡੀਆ ਟੀਮ ਨੂੰ ਰਿਪਰੈਜ਼ੈਂਟ ਕਰਦੇ ਹਾਂ ਉਸ ਜਗ੍ਹਾ ਤੇ ਏਡੇ ਵੱਡੇ ਲੈਵਲ ਤੇ। ਸੋ ਇਸ ਤੋਂ ਵੱਡੀ ਮਾਣ ਵਾਲੀ ਕੋਈ ਗੱਲ ਨਹੀਂ ਹੈਗੀ ਆਪਣੇ ਲਈ।
ਤੇ ਉੱਥੇ ਸਭ ਤੋਂ ਔਖਾ ਪਲ ਕਿਹੜਾ ਸੀਗਾ ਸੋਚ ਦੇ ਵਿੱਚ, ਜਦੋਂ ਲੱਗਦਾ ਸੀ ਪਤਾ ਨਹੀਂ ਹੋਏਗਾ, ਪਤਾ ਨਹੀਂ ਨਹੀਂ ਹੋਏਗਾ, ਐਸਾ ਆਇਆ ਕੋਈ?
ਨਹੀਂ ਜੀ, ਇਦਾਂ ਨਹੀਂ ਆਇਆ। ਸਾਨੂੰ ਇਹੀ ਪਤਾ ਸੀ ਕਿ ਕਰਨਾ ਹੀ ਕਰਨਾ। ਅਸੀਂ ਸੋਚ ਨਾਲ ਗਏ ਸੀਗੇ ਤੇ ਉਹੀ ਸੋਚ ਲੈ ਕੇ ਵਾਪਸ ਆਏ ਸੀਗੇ।
ਕਹਿੰਦੇ ਕਾਫੀ ਡਿਪਰੈਸ਼ਨ ਵੀ ਹੋ ਜਾਂਦਾ, ਕਿਉਂਕਿ ਉੱਥੇ ਦਾ ਮਾਹੌਲ ਦੇ ਵਿੱਚ ਜਿਸ ਤਰ੍ਹਾਂ ਫੋਗਾਟ ਦੀਆਂ ਵੀ ਗੱਲਾਂ ਆਈਆਂ ਸੀ, ਹੋਰ ਵੀ ਆਈਆਂ ਸੀ, ਕਾਫੀ ਚੀਜ਼ਾਂ ਹੁੰਦੀਆਂ ਰਹਿੰਦੀਆਂ ਐਵੇਂ ਦੀਆਂ ਵੀ, ਚਾਹੇ ਉਹ ਬਾਅਦ ਚ ਆਈਆਂ, ਪਰ ਉਹਨੇ ਐਵੇਂ ਦੇ ਪ੍ਰੈਸ਼ਰ ਪੁਆਇੰਟਸ ਆਉਂਦੇ ਰਹਿੰਦੇ ਆ ਫਿਰ ਵੀ।
ਹਾਂਜੀ ਬਿਲਕੁਲ, ਪਲੇਅਰ ਦੀ ਲਾਈਫ ਹੀ ਪ੍ਰੈਸ਼ਰ ਲਾਈਫ ਆ, ਬਟ ਜਿੱਦਾਂ ਕਿ ਅੱਜ ਕਪਤਾਨ ਸਾਹਿਬ ਨੇ ਵੀ ਮੈਂਸ਼ਨ ਕੀਤਾ ਸੀਗਾ ਕਿ ਆਪਾਂ ਇਹਨਾਂ ਚੀਜ਼ਾਂ ਤੋਂ ਦੂਰ ਰਹਿਣਾ। ਅਸੀਂ ਜਾਂਦੇ ਸੋਸ਼ਲ ਮੀਡੀਆ ਤੋਂ ਦੂਰ ਹੋ ਗਏ ਸੀਗੇ, negative and positive, because social media ਦੋਨੋਂ ਵਾਈਬਸ ਦਿੰਦਾ, ਨੈਗੇਟਿਵ ਵੀ ਦਿੰਦਾ ਤੇ ਪੋਜ਼ਿਟਿਵ ਵੀ ਦਿੰਦਾ। ਸੋ ਇਹਨਾਂ ਸਾਰੀਆਂ ਚੀਜ਼ਾਂ ਤੋਂ ਦੂਰ ਹੋ ਕੇ ਸਾਡਾ ਫੋਕਸ ਸਿਰਫ ਗੇਮ ਵੱਲ ਸੀਗਾ।
ਤੇ ਹੋਰ ਆਉਣ ਵਾਲੇ ਦਿਨਾਂ ਦੀ ਤਿਆਰੀਆਂ?
ਬਿਲਕੁਲ ਜੀ ਬਿਲਕੁਲ, ਹੁਣ ਇਹ ਸਿਲਸਿਲਾ ਰੁਕਣਾ ਨਹੀਂ ਆ ਕਿਉਂਕਿ ਆਪਾਂ ਸਪੋਰਟਸਮੈਨ ਆ, ਸਪੋਰਟਸਮੈਨ ਦੀ ਲਾਈਫ ਚੱਲਦੀ ਰਹਿੰਦੀ ਹੈ ਸਪੋਰਟਸ ਨੂੰ ਲੈ ਕੇ। ਸੋ ਆਪਾਂ ਮਿਹਨਤ ਕਰਦੇ ਰਵਾਂਗੇ ਇੱਦਾਂ।
ਬਹੁਤ ਬਹੁਤ ਧੰਨਵਾਦ ਤੁਹਾਡਾ German.
Thank you so much.
ਉੜਦੀਆਂ ਗੇਂਦਾਂ ਨੂੰ ਫੜਨ ਵਾਲੇ ਜਰਮਨਪ੍ਰੀਤ ਸਾਡੇ ਨਾਲ ਸੀਗੇ ਔਰ ਬਹੁਤ ਕਮੈਂਟਰੀ ਖੱਟੀ ਇਹਨਾਂ ਨੇ। ਬਹੁਤ ਸੋਹਣਾ ਸਰੂਪ ਹੈਗਾ, ਬਹੁਤ ਸੋਹਣਾ ਗੱਭਰੂ ਜਵਾਨ ਹੈਗਾ, ਸਾਡੇ ਹੀਰੇ ਨੇ, ਕਿਉਂਕਿ ਇਹ ਜਿਹੜੇ ਅ, ਹਾਕੀ ਦੇ ਖਿਲਾੜੀ ਨੇ, ਹਾਕੀ ਦਾ ਨਾਮ ਨਾਲ ਖੱਟ ਕੇ ਆਏ ਨੇ ਔਰ ਓਲੰਪਿਕ ਦੇ ਵਿੱਚ ਜਿੱਥੇ ਇੱਕ ਸੌ ਸਤਾਰਾਂ ਖਿਲਾੜੀ ਪੂਰੇ ਦੇ ਪੂਰੇ ਇੰਡੀਆ ਦੇ ਵਿੱਚੋਂ ਕਰੋੜਾਂ ਦੀ ਆਬਾਦੀ ਜੋ ਗਏ, ਉਹਨਾਂ ਚੋਂ ਇਹ ਖਿਲਾੜੀ ਨੇ ਜਿਹੜੇ ਕਿ ਟੌਪ ਨੌਚ ਬਣ ਕੇ ਵਾਪਸ ਆਏ ਨੇ ਤੇ ਇਹਨਾਂ ਨੂੰ ਸਨਮਾਨ ਦਿੱਤਾ ਅੱਜ ਪੰਜਾਬ ਸਰਕਾਰ ਨੇ, ਪਰ ਲੋਕਾਂ ਨੇ ਬਹੁਤ ਹੀ ਪਿਆਰ ਦਿੱਤਾ ਹੈ ਔਰ ਬਹੁਤ ਹੀ ਹਸਮੁਖ ਖਿਲਾੜੀ ਨੇ ਔਰ ਬਹੁਤ ਹੀ ਐਨਰਜੈਟਿਕ ਨੇ ਔਰ ਆਉਣ ਵਾਲੇ ਦਿਨਾਂ 'ਚ ਵੀ ਕਹਿੰਦੇ ਅਸੀਂ ਮੱਲਾਂ ਮਾਰ ਕੇ ਰਹਾਂਗੇ। ਸਾਡੇ ਨਾਲ ਇਸ ਟਾਈਮ ਨੇ ਹਾਰਦਿਕ ਸਿੰਘ, ਜਿਹੜੇ ਕਿ ਉਪ ਕਪਤਾਨ ਨੇ, ਵਾਈਸ ਕੈਪਟਨ ਨੇ ਇੰਡੀਅਨ ਹੀ Hockey team ਦੇ, ਤੇ ਸਾਡੇ ਨਾਲ ਗੱਲਬਾਤ ਕਰਨਗੇ ਅੱਜ। ਪਹਿਲੇ ਤਾਂ ਆਹ ਕੀ ਹੋਇਆ ਤੁਹਾਡੇ?
ਸ਼ੋਲਡਰ ਇੰਜਰੀ ਹੋ ਗਈ ਸੀ ਥੋੜੀ ਜਿਹੀ ਮੈਚ ਦੇ ਵਿੱਚ ਚੱਲਦੇ ਚੱਲਦੇ।
ਅੱਛਾ, ਤੇ ਹੁਣ ਠੀਕ ਹੈ ਕੁਝ?
ਹਾਂਜੀ, ਮੈਂ ਠੀਕ ਆ, ਤਿੰਨ ਹਫ਼ਤੇ ਦਾ ਟਾਈਮ ਡਾਕਟਰ ਨੇ ਕਿਹਾ ਆ ਤੇ ਫਿਰ ਦੇਖਾਂਗੇ।
ਤੁਸੀਂ ਬੜੇ ਚੁੱਪ ਚੁੱਪ ਟਾਈਪ ਦੇ ਸੀਗੇ, ਮਾਝੇ ਦੇ ਲੋਕ ਚੁੱਪ ਚੁੱਪ ਜੇ ਬੈਠੇ ਸੀਗੇ ਸਟੇਜ ਤੇ, ਖਾਸ ਕਰਕੇ ਜਦੋਂ ਸੀਐਮ ਸਾਹਿਬ ਸੀਗੇ, ਦੋ ਤਿੰਨ ਵਾਰੀ ਤੁਹਾਨੂੰ ਲੱਗ ਰਿਹਾ ਸੀ ਵੀ ਕਿਤੇ ਮੈਨੂੰ ਆਵਾਜ਼ ਨਾ ਮਾਰ ਲੈਣ ਵੀ ਆ ਕੇ ਸਪੀਚ ਕਰ ਲਓ।
ਨਹੀਂ ਨਹੀਂ ਮੈਮ, ਇੱਦਾਂ ਦੀ ਗੱਲ ਨਹੀਂ ਹੁੰਦੀ। ਜਦੋਂ ਤੁਸੀਂ ਮੈਡਲ ਜਿੱਤ ਕੇ ਆਉਂਦੇ, ਤੁਹਾਨੂੰ ਤਾਂ, ਸੌਰੀ, ਤੁਹਾਨੂੰ ਤਾਂ ਇੱਦਾਂ ਹੁੰਦਾ ਹੈ ਕਿ ਤੁਹਾਨੂੰ ਕਿ ਤੁਹਾਡੇ ਵੱਲ ਲੋਕ ਆਉਣ, ਤੁਹਾਡੀ ਇੰਟਰਵਿਊ ਲੈਣ ਤੇ ਸੀਐਮ ਸਾਹਿਬ ਨਾਲ ਤੁਹਾਡੀ ਇੰਟਰੈਕਸ਼ਨ ਹੋਵੇ।
Because ਸਾਡਾ ਸਾਰਾ ਟਾਈਮ ਹੀ ਸਾਡਾ ਟ੍ਰੇਨਿੰਗ ਵਿੱਚ ਚੱਲਦਾ ਹੈ ਤੇ ਇਹੀ ਸਾਡਾ ਟਾਈਮ ਹੁੰਦਾ ਹੈ ਥੋੜਾ ਇੰਟਰੈਕਟ ਕਰਨ ਦਾ। ਹਾਂਜੀ।
ਤੇ ਬੇਸਿਕਲੀ ਤੁਹਾਡਾ ਰੂਟੀਨ ਕਿਵੇਂ ਦਾ ਰਹਿੰਦਾ ਹੁਣ ਆ ਕੇ? ਖਾਸ ਕਰਕੇ ਹੁਣ ਤਾਂ ਟ੍ਰੇਨਿੰਗ 'ਚ ਰਹਿੰਦੇ ਹੋ, ਹੁਣ ਥੋੜਾ ਜਿਹਾ ਵਿੱਚ ਤੁਹਾਨੂੰ ਰਿਲੈਕਸੇਸ਼ਨ ਮਿਲੀ ਹੈ, ਕਿਉਂਕਿ ਬਹੁਤ ਹੀ ਪ੍ਰੈਸ਼ਰ ਪੁਆਇੰਟਸ ਹੁੰਦੇ ਉਦੋਂ, ਪਹਿਲੇ ਟ੍ਰੇਨਿੰਗ, ਫਿਰ ਤੁਸੀਂ ਚੁਣ ਕੇ ਜਾਣਾ ਹੁੰਦਾ, ਟੀਮ ਬਿਲਡ, ਫਿਰ ਉੱਥੇ ਜਾ ਕੇ ਬੈਕ ਟੂ ਬੈਕ ਤੁਸੀਂ ਮੈਚਸ ਖੇਲਣੇ ਆ, ਫਿਰ ਉਹ ਪ੍ਰੈਸ਼ਰ ਕਿ ਅਸੀਂ ਜਿੱਤ ਕੇ ਵੀ ਆਉਣਾ ਹੈ। ਜਿਵੇਂ ਤੁਸੀਂ ਸਾਰੇ ਖਿਡਾਰੀ ਕਹਿ ਰਹੇ ਸੀ ਵੀ ਸੋਚਿਆ ਸੀ ਐਤਕੀ ਤਾਂ ਹਾਰਨਾ ਨਹੀਂ ਹੈ ਨਾ, ਤਾਂ ਜਿੱਤ ਕੇ ਹੀ ਜਾਣਾ ਹੈ। ਉਹਦੇ ਬਾਅਦ ਹੁਣ ਥੋੜਾ ਜਿਹਾ ਰਿਲੈਕਸ ਹੋਏ ਹੋ?
Because ਹਾਂਜੀ ਮੈਮ, ਹੋਏ ਆ ਥੋੜਾ ਬਹੁਤ, ਬਟ ਕਿਤੇ ਨਾ ਕਿਤੇ ਸਾਨੂੰ ਇਹ ਵੀ ਬਹੁਤ ਜ਼ਿਆਦਾ ਹੈਕਟਿਕ ਆ ਕਿ ਸਾਨੂੰ ਸਾਰੇ ਫੈਲਿਸਿਟੇਸ਼ਨ ਇਵੈਂਟ ਤੇ ਜਾਣਾ ਪੈ ਰਿਹਾ ਆ। ਹੁਣ ਅਸੀਂ ਕੱਲ੍ਹ ਨੂੰ ਅਸੀਂ ਕੱਲ੍ਹ ਨੂੰ ਅਸੀਂ ਦਿੱਲੀ ਜਾਣਾ ਆ, ਫਿਰ ਅਸੀਂ ਤੇ ਫਿਰ ਅਸੀਂ ਜਾਣਾ ਹੈ ਰੋਡ ਹਿੱਲਾ ਅਸੀਂ ਜਾਣਾ ਹੈਗਾ, ਤੇ ਬਹੁਤ ਜ਼ਿਆਦਾ ਹੈਕਟਿਕ, ਬਹੁਤ ਜ਼ਿਆਦਾ ਵੀਕ ਸਾਡਾ ਹੋ ਰਿਹਾ ਤੇ ਕਿਤੇ ਨਾ ਕਿਤੇ ਸਾਨੂੰ ਇੱਦਾਂ ਹੀ ਫੀਲ ਹੋ ਰਿਹਾ ਕਿ ਯਾਰ ਓਲੰਪਿਕ ਵਿੱਚ ਹੀ ਠੀਕ ਸੀ। ਤੇ ਠੀਕ ਹੈ, ਕਿਉਂਕਿ ਸਾਡਾ ਸ਼ੁਰੂ ਤੋਂ ਅਸੀਂ ਟ੍ਰੇਨਿੰਗ ਕਰਦੇ ਆ ਰਹੇ ਹਾਂ, ਬਟ I guess ਕਿ ਜਦੋਂ ਅਸੀਂ ਉੱਥੇ ਵੀ ਗਏ ਸੀ, ਸਾਡਾ ਇਹੀ ਸੀ ਕਿ ਯਾਰ ਖਾਲੀ ਹੱਥ ਵਾਪਸ ਨਹੀਂ ਆਉਣਾ ਹੈਗਾ ਆ। ਕੋਸ਼ਿਸ਼ ਸਾਡੀ ਇਹੀ ਸੀ ਕਿ ਫਾਈਨਲ ਤੱਕ ਪਹੁੰਚੀਏ ਤੇ ਗੋਲਡ ਕੀ ਜਿੱਤੀਏ, ਬਟ ਅਨਫੋਰਚੂਨੇਟਲੀ ਨਹੀਂ ਹੋਇਆ। ਤੇ ਥਰਡ ਫੋਰਥ ਵਾਲੇ ਮੈਚ ਸਾਡੇ ਇਹੀ ਸੀ ਕਿ ਯਾਰ ਅਸੀਂ ਖਾਲੀ ਹੱਥ ਨਹੀਂ ਜਾਣਾ ਹੈ ਆਪਣੇ ਦੇਸ਼, ਤੇ ਅਸੀਂ ਆਹ ਮੈਚ ਅਸੀਂ ਜਿੱਤ ਕੇ ਜਾਣਾ ਆ।
ਹਾਕੀ ਦੇ ਟੀਮ 'ਚ ਖੇਲਣਾ, ਇੱਕ ਟੀਮ ਸਪਿਰਿਟ ਹੋਣਾ ਜਿਵੇਂ ਜ਼ਰੂਰੀ ਹੁੰਦਾ ਹੈ। ਤੁਹਾਡੇ ਕੈਪਟਨ ਸੀਗੇ, ਤੁਸੀਂ ਵਾਈਸ ਕੈਪਟਨ ਹੈਗੇ ਹੋ, ਜਿਸ ਤਰੀਕੇ ਨਾਲ ਰੈੱਡ ਕਾਰਨਰ ਮਿਲ ਗਿਆ ਸੀ, ਪ੍ਰੈਸ਼ਰਸ ਵੀ ਹੁੰਦੇ, ਪਰ ਇੱਕ ਟੀਮ ਸਪਿਰਿਟ ਜਿਹੜੀ ਹੁੰਦੀ ਹੈ, ਉਹ ਵੀ ਹੁਣ ਵੀ ਤੁਹਾਡੇ ਬੈਠਿਆਂ 'ਚ ਹੀ ਉੱਥੇ ਦਿਖ ਰਹੀ ਸੀ ਵੀ ਇੱਕ ਟੀਮ ਸਪਿਰਿਟ ਹੁੰਦੀ ਹੈ, ਕਿੰਨੀ ਕੁ ਲਾਜ਼ਮੀ ਹੁੰਦੀ ਹੈ। ਔਰ ਅੱਜ ਕੱਲ੍ਹ ਦੀ ਨੌਜਵਾਨੀ ਜਿਸ ਤਰੀਕੇ ਦੇ ਨਾਲ ਆਪਣੀ ਆਪਣੀ ਰਾਹੇ ਪਈ ਹੋਈ ਹੈ, ਨਸ਼ਿਆਂ ਦੇ ਪਿੱਛੇ ਕਈ ਦੌੜ ਰਹੇ ਹੈ, ਕਿ ਵੈਸੇ ਜਿਹੜੇ ਡਾਇਰੈਕਸ਼ਨਲੈਸ ਤੁਰੇ ਫਿਰਦੇ ਹੈ, ਉਹਨਾਂ ਨੂੰ ਤੁਸੀਂ ਕਿਵੇਂ ਕਹੋਗੇ ਕਿ ਯੂਨਾਈਟ ਹੋ ਕੇ, ਕਨਸੈਂਟਰੇਟ ਕਰਕੇ, ਫੋਕਸ ਕਰਕੇ ਚੀਜ਼ਾਂ ਜਿੱਤੀਆਂ ਜਾ ਸਕਦੀਆਂ?
ਮੈਡਮ, ਮੈਂ ਤੁਹਾਨੂੰ ਇਹੀ ਕਹੂੰਗਾ ਕਿ ਤੁਹਾਡੀ ਲਾਈਫ 'ਚ ਤੁਹਾਡਾ ਕੋਈ ਇੱਕ ਗੋਲ ਚਾਹੀਦਾ, ਏਮ ਚਾਹੀਦਾ ਹੈਗਾ, ਤੇ ਸਪੋਰਟਸ ਮੈਨੂੰ ਲੱਗਦਾ ਇੱਕ ਬਹੁਤ ਵਧੀਆ, ਇੱਕ ਬੈਸਟ ਚੀਜ਼ ਆ ਜਿਹਦੇ ਤੋਂ ਤੁਸੀਂ ਆਪਣੀ ਲਾਈਫ ਨੂੰ ਇੱਕ ਤੁਹਾਡੀ ਲਾਈਫ ਦਾ ਏਮ ਹਾਸਿਲ ਤੁਸੀਂ ਕਰ ਸਕਦੇ ਆ ਹਾਰਡ ਵਰਕ ਦੇ ਨਾਲ, ਸਟਰਗਲ ਦੇ ਨਾਲ, ਸਾਰਾ ਕੁਝ। ਤੇ ਕਿਤੇ ਨਾ ਕਿਤੇ ਆਪਾਂ ਕਈ ਵਾਰੀ ਇਸ ਇੱਦਾਂ ਵੀ ਸੋਚਦੇ ਹਾਂ ਕਿ ਅਸੀਂ ਆਪਣਾ ਕੰਫਰਟੇਬਲ ਜਿਹੜੀ ਪਲੇਸ ਆ ਉਹਨੂੰ ਨਾ ਛੱਡੀਏ, ਬਟ ਜਦੋਂ ਤੱਕ ਤੁਸੀਂ ਲਾਈਫ ਦੇ ਵਿੱਚ ਅਨਕੰਫਰਟੇਬਲ ਨਹੀਂ ਹੋਵੋਗੇ, ਉਦੋਂ ਤੱਕ ਤੁਹਾਨੂੰ ਸਕਸੈਸ ਨਹੀਂ ਆਊਗੀ ਨਾ। ਤੇ ਤੁਹਾਡੀ ਲਾਈਫ ਦੇ ਵਿੱਚ ਜਦੋਂ ਵੀ ਅਨਕੰਫਰਟੇਬਲ ਕੋਈ ਮੂਮੈਂਟ ਆਉਂਦਾ ਆ, ਆਪਾਂ ਨੂੰ ਇਹੀ ਸੋਚਣਾ ਚਾਹੀਦਾ ਕਿ ਦਿਸ ਸ਼ੈਲ ਟੂ ਪਾਸ, ਕਿ ਇਹ ਵੀ ਪਾਸ ਹੋ ਜਾਣਾ ਆ, ਬਟ ਉੱਥੇ ਉੱਥੇ ਖੜੇ ਰਹੋ ਉੱਥੇ, ਹਨਾ, ਉਹ ਉਹ ਚੀਜ਼ ਨੂੰ ਵੀ ਇੰਜੋਏ ਕਰੋ। ਜਦੋਂ ਆਪਾਂ ਆਊਟਕਮ ਦੇ ਬਾਰੇ ਸੋਚਾਂਗੇ, ਕਿਤੇ ਨਾ ਕਿਤੇ ਆਪਣੇ ਮਨ 'ਚ ਫੇਲੀਅਰ ਆਊਗਾ, ਡਾਊਟ ਆਊਗਾ। ਤੇ ਪੰਜਾਬ ਦੇ ਯੂਥ ਨੂੰ ਮੈਂ ਇਹੀ ਕਹਿਣਾ ਚਾਹੁੰਦਾ ਆ ਕਿ ਜਿੱਦਾਂ ਤੁਸੀਂ ਆਪਣੇ ਮਤਲਬ ਕਿ ਤੁਹਾਡੀ ਲਾਈਫ ਦਾ ਕੋਈ ਇੱਕ ਗੋਲ ਹੋਵੇ, ਉਹਦੇ ਉੱਤੇ ਫੋਕਸ ਕਰੋ, ਉਹਦੇ ਬਾਅਦ ਆਪਣੇ ਪੇਰੈਂਟਸ ਦਾ ਧਿਆਨ ਰੱਖੋ ਤੇ ਜਿਹੜੀ ਆਪਣੀ ਕਮਿਊਨਿਟੀ ਆ ਉਹਦੀ ਸੇਵਾ ਕਰੋ।
ਬਹੁਤ ਹੀ ਸ਼ਾਈ ਔਰ ਬਹੁਤ ਹੀ ਹੈਂਡਸਮ ਹੋ। ਪਹਿਲੀ ਵਾਰ ਹਾਕੀ ਜਦੋਂ ਚੁੱਕੀ ਸੀ, ਉਦੋਂ ਕਿਵੇਂ ਦਾ ਲੱਗਿਆ ਸੀ? ਸੋਚਿਆ ਸੀ ਕਦੇ ਓਲੰਪਿਕ 'ਚ ਬ੍ਰੌਂਜ਼ ਜਿੱਤ ਕੇ ਆਵਾਂਗਾ, ਇਹ ਪਾ ਕੇ ਮੈਂ ਫੈਲਿਸਿਟੇਸ਼ਨ ਤੇ ਜਾਵਾਂਗਾ?
ਨਹੀਂ ਮੈਮ, ਬਿਲਕੁਲ ਵੀ ਨਹੀਂ। ਹਾਕੀ ਮੈਂ ਆਪਣੇ ਸ਼ੌਂਕ ਵਾਸਤੇ ਚੱਕੀ ਸੀ, ਪਰ ਕਿਤੇ ਨਾ ਕਿਤੇ ਸਾਡਾ ਇੰਟਰਸਟ ਫਿਰ ਹੁੰਦਾ ਰਿਹਾ, ਹੁੰਦਾ ਰਿਹਾ, ਤੇ ਬਾਅਦ ਚੋਂ ਫਿਰ ਜੂਨੀਅਰ ਇੰਡੀਆ ਇੰਡੀਆ ਵੱਲੋਂ ਕਾਲ ਆ ਗਈ। ਤੇ ਹਾਕੀ ਮੈਂ ਇਸ ਕਰਕੇ ਚੱਕੀ ਸੀ ਕਿਉਂਕਿ ਮੇਰੀ ਸਾਰੀ ਫੈਮਿਲੀ ਹਾਕੀ ਤੇ ਬਿਲੋਂਗ ਕਰਦੀ ਆ, ਤੇ ਕਿਤੇ ਨਾ ਕਿਤੇ ਉਹਨਾਂ ਦਾ ਵੀ ਬਹੁਤ ਜ਼ਿਆਦਾ ਇੱਕ ਮੈਂ ਐਪਰੀਸ਼ੀਏਟ ਕਰਨਾ ਚਾਹੁੰਦਾ ਆ ਕਿ ਉਹਨਾਂ ਨੇ ਮੈਨੂੰ ਹਾਕੀ ਦੇ ਵਿੱਚ ਪਾਇਆ ਤੇ ਹਾਕੀ ਨਾਲ ਮੈਨੂੰ ਪਿਆਰ ਪਿਆ।
ਬਹੁਤ ਬਹੁਤ ਧੰਨਵਾਦ। ਆਉਣ ਵਾਲੇ ਟਾਈਮ ਤੇ ਤਿਆਰੀਆਂ ਪੂਰੀਆਂ ਅੱਗੇ ਵਾਸਤੇ?
ਆਉਣ ਵਾਲੇ ਤੇ ਮੈਮ ਪੂਰੀਆਂ ਤਿਆਰੀਆਂ, ਅੱਗੇ ਬਸ ਸਾਡਾ ਵਰਲਡ ਕੱਪ ਆਉਣਾ ਆ। ਹੁਣ ਮੈਮ ਦੋ ਤਿੰਨ ਵੀਕ ਦਾ ਹੈਗਾ ਆ, ਬਟ ਹਾਲੇ ਸਾਡੀ ਏਸ਼ੀਅਨ ਚੈਂਪੀਅਨ ਟਰੋਫੀ ਆ। ਜਿਹੜੇ ਬਾਕੀ ਟੀਮ ਵਾਲੇ ਆ, ਇਹ ਜਾਣਗੇ ਏਸ਼ੀਅਨ ਟਰੋਫੀ, ਇਹ ਇਹ ਜਾਣਗੇ ਏਸ਼ੀਅਨ ਚੈਂਪੀਅਨ ਟਰੋਫੀ ਆਏ ਤੇ ਮੈਂ ਮੈਮ ਹੌਲੀਡੇਜ਼ ਲਈ ਚੱਲਾਂ ਆ। Thank you ma'am, thank you ma'am, thank.
Holidays ਲਈ ਜਾ ਰਹੇ ਨੇ ਹਾਰਦਿਕ, ਪਰ ਉਹ ਕਹਿੰਦੇ ਕਿ ਮੈਨੂੰ ਥੋੜੀ ਜਿਹੀ ਚੋਟ ਲੱਗ ਗਈ ਸੀ, ਇਸ ਕਰਕੇ ਇਸ ਟਾਈਮ ਮੈਂ ਇੰਜਰੀ ਦੇ ਵਿੱਚ ਹੈਗਾ, ਤਾਂ ਦੋ ਤਿੰਨ ਹਫ਼ਤੇ ਦੀ ਮੈਨੂੰ ਆਰਾਮ ਕਰਨ ਵਾਸਤੇ ਕਿਹਾ। ਕਹਿੰਦੇ ਬੇਸ਼ੱਕ ਅਸੀਂ ਜਿੱਤ ਕੇ ਵਾਪਸ ਆ ਗਏ, ਬ੍ਰੌਂਜ਼ ਮੈਡਲ ਵੀ ਲੈ ਕੇ ਆ ਗਏ, ਪਰ ਛੁੱਟੀ ਨਹੀਂ ਕੱਟ ਸਕ ਰਹੇ, ਘਰ ਨਹੀਂ, ਆਰਾਮ ਨਹੀਂ, ਕਿਉਂਕਿ ਫੈਲਿਸਿਟੇਸ਼ਨਸ ਲਗਾਤਾਰ ਹੋ ਰਹੀਆਂ। ਅੱਜ ਪੰਜਾਬ ਸਰਕਾਰ ਨੇ ਬੁਲਾਇਆ, ਕੱਲ ਦਿੱਲੀ ਜਾਣਾ ਔਰ ਪਰਸੋਂ ਕਿਤੇ ਹੋਰ ਫੈਲਿਸਿਟੇਸ਼ਨ ਹੈ। ਇਹਨਾਂ ਸਾਰੀਆਂ ਚੀਜ਼ਾਂ ਦੇ ਬਾਅਦ ਉਹਨਾਂ ਨੇ ਪਰ ਬਹੁਤ ਹੀ ਜ਼ਿਆਦਾ ਖੁਸ਼ ਨੇ ਔਰ ਪੂਰੀ ਤਰੀਕੇ ਦੇ ਨਾਲ ਕਹਿ ਸਕਦੇ ਹਾਂ ਕਿ ਪੂਰਾ ਮਨ ਤੋਂ ਸੰਤੋਸ਼ ਹੈ ਉਹਨਾਂ ਨੂੰ ਕਿ ਅਸੀਂ ਆਪਣੀ ਜਿਹੜੀ ਟੀਮ ਹੈਗੀ ਉਹਨੂੰ ਜਿਤਾ ਕੇ ਲੈ ਕੇ ਆਏ ਹਾਂ ਔਰ ਲੋਕ ਸਾਡੇ ਨਾਲ ਨੇ। ਔਰ ਹਾਕੀ ਤੋਂ, ਕਿਉਂਕਿ ਉਹਨਾਂ ਦਾ ਪਿਛੋਕੜ ਹਾਕੀ ਤੋਂ, ਉਹਨਾਂ ਦੀ ਫੈਮਿਲੀ ਹਾਕੀ ਤੋਂ, ਤੇ ਇਸ ਕਰਕੇ ਉਹਨਾਂ ਨੇ ਕਿਹਾ ਕਿ ਹਾਕੀ ਨੂੰ ਲੈ ਕੇ ਮੈਂ ਬਹੁਤ ਹੀ ਜ਼ਿਆਦਾ ਇਸ ਟਾਈਮ ਤੇ ਸੁਰਖਰੂ ਵੀ ਹਾਂ ਔਰ ਪੋਜ਼ਿਟਿਵ ਵੀ ਹਾਂ ਵੀ ਆਉਣ ਵਾਲੇ ਟਾਈਮ ਦੇ ਵਿੱਚ ਵੀ ਹਾਕੀ ਜਿਹੜਾ ਸਾਡਾ ਹੁੰਮ ਹੁਮਾ ਕੇ ਇੱਕ ਚੰਗੀ ਖੇਡ ਆਏਗੀ। ਤੇ ਖਾਸ ਕਰਕੇ ਉਹਨਾਂ ਨੇ ਨੌਜਵਾਨੀ ਨੂੰ ਵੀ ਇਹ ਕਿਹਾ ਹੈ ਕਿ ਤੁਸੀਂ ਆਪਣਾ ਕੋਈ ਗੋਲ ਬਣਾਓ ਜ਼ਿੰਦਗੀ ਦਾ, ਕੋਈ ਏਮ ਬਣਾਓ, ਫੋਕਸ ਕਰਕੇ ਚੱਲੋ, ਕਿਉਂਕਿ ਕੰਫਰਟੇਬਲ ਜ਼ੋਨ ਚੋਂ ਨਿਕਲੋ। ਕੰਫਰਟ ਜਿਹੜਾ ਹੈਗਾ ਉਹ ਬੰਦੇ ਨੂੰ ਕਦੇ ਵੀ ਜ਼ਿੰਦਗੀ ਦੇ ਵਿੱਚ ਅੱਗੇ ਨਹੀਂ ਉਭਾਰ ਸਕਦਾ। ਅੱਗੇ ਉਭਰਨ ਵਾਸਤੇ ਕੰਫਰਟੇਬਲ ਜ਼ੋਨ ਚੋਂ ਨਿਕਲ ਕੇ ਅਨਕੰਫਰਟੇਬਲ ਹੋਣਾ ਪਏਗਾ, ਤੁਹਾਨੂੰ ਮਿਹਨਤ ਕਰਨੀ ਪਏਗੀ, ਫੋਕਸ ਕਰਨਾ ਪਏਗਾ, ਇੱਕ ਏਮ, ਇੱਕ ਗੋਲ ਬਣਾ ਕੇ ਚੱਲਣਾ ਪਏਗਾ, ਤਾਂ ਹੀ ਜਿਹੜਾ ਹੈ ਕੋਈ ਨਾ ਕੋਈ ਮੱਲਾਂ ਮਾਰ ਸਕਦੇ ਹੋ। ਇਹਦੇ ਖਿਡਾਰੀ ਜਿਹੜੇ ਨੇ ਯੁਵਰਾਜ ਸਿੰਘ, ਉਹ ਸਾਡੇ ਨਾਲ ਨੇ, ਜਿੱਤ ਕੇ ਆਏ ਨੇ ਕਿਉਂਕਿ ਹਾਕੀ ਦਾ ਮੈਡਲ ਆਇਆ ਹੈ, ਬ੍ਰੌਂਜ਼ ਮੈਡਲ। ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਯੁਵਰਾਜ ਜੀ, ਪਹਿਲੇ ਤਾਂ ਬਹੁਤ ਬਹੁਤ ਕੰਗ੍ਰੈਚੁਲੇਸ਼ਨਸ।
Thank you ma'am, ਸਤਿ ਸ਼੍ਰੀ ਅਕਾਲ ਮੈਮ।
ਜਿੱਥੋਂ ਤੱਕ ਗੱਲ ਕੀਤੀ ਜਾਏ ਹਾਕੀ ਦੀ, ਹਾਕੀ ਸਾਡੀ ਹਮੇਸ਼ਾ ਹੀ ਜਿਹੜੀ ਹੈ ਉਹ ਬਹੁਤ ਹੀ ਵਧੀਆ ਜਿਹੜੀ ਹੈਗੀ ਹੈ ਰਹੀ ਹੈ ਬਹੁਤ, ਕਿਉਂਕਿ ਯਾਦ ਆਉਂਦਾ ਜੇ ਗੱਲ ਕਰੀਏ ਤਾਂ ਸਾਰਿਆਂ ਦੇ ਜਿਹੜੇ ਸਾਡੇ ਮੰਤਰੀ ਵੀ ਰਹਿ ਚੁੱਕੇ ਨੇ ਇਸ ਟਾਈਮ ਤੇ, ਪ੍ਰਗਟ ਸਿੰਘ, ਉਹ ਆਪਣੇ ਆਪ ਦੇ ਵਿੱਚ ਇੱਕ ਮਿਸਾਲ ਸੀਗੇ।
ਜੀ।
ਉਹਦੇ ਬਾਅਦ ਹੋਰ ਵੀ ਕਈ ਨਾਮ ਐਸੇ ਸੀ, ਧਨਰਾਜ ਪਿੱਲੇ ਵਰਗੇ ਸੀਗੇ ਇੱਕ, ਜਿਹੜੇ ਕਿ ਓਲਡੀਜ਼ ਨੇ but they are very famous faces. ਤੇ ਜੇ ਗੱਲ ਕੀਤੀ ਜਾਏ ਤਾਂ ਤੁਸੀਂ ਖੇਲੇ ਤਾਂ ਕਿਵੇਂ ਦਾ ਐਕਸਪੀਰੀਅੰਸ ਸੀ? ਕਿਉਂਕਿ ਬੜਾ ਚੈਲੰਜਿੰਗ ਹੁੰਦਾ ਹੈ ਓਲੰਪਿਕਸ ਦੇ ਵਿੱਚ ਪਹੁੰਚਣਾ ਹੀ, ਪਹਿਲੇ ਤਾਂ ਆਪਣੇ ਆਪ 'ਚ ਚੈਲੰਜ ਹੈ, ਉਹਦੇ ਬਾਅਦ ਮੇਨਟੇਨ ਕਰਨਾ ਉੱਥੇ ਬਹੁਤ ਜ਼ਿਆਦਾ ਚੈਲੰਜ ਹੈ।
ਬਿਲਕੁਲ ਬਿਲਕੁਲ ਮੈਮ ਜੀ, ਜੋ ਅਸੀਂ ਜਦੋਂ ਅਸੀਂ ਸਟਾਰਟਿੰਗ ਦੇ ਵਿੱਚ ਟੂਰਨਾਮੈਂਟ ਜਦੋਂ ਖੇਡਣ ਗਏ ਸੀ ਅਤੇ ਪੈਰਿਸ ਦਾ ਜੋ ਐਕਸਪੀਰੀਅੰਸ ਸੀ ਬਹੁਤ ਵਧੀਆ ਸੀ। ਉੱਥੇ ਹਰ ਤਰ੍ਹਾਂ ਦੇ ਐਥਲੀਟ ਆਉਂਦੇ ਨੇ, ਜੋ ਬੈਸਟ ਬੈਸਟ ਐਥਲੀਟ ਨੇ, ਕਿਉਂਕਿ ਉਹੀ ਟੂਰਨਾਮੈਂਟ ਉਸ ਤੋਂ ਉੱਤੇ ਟੂਰਨਾਮੈਂਟ ਕੋਈ ਹੁੰਦਾ ਹੀ ਨਹੀਂ ਹੈ ਓਲੰਪਿਕ ਦੇ ਵਿੱਚ। ਅਸੀਂ ਬਹੁਤ ਇੰਜੋਏ ਕੀਤਾ ਉਸ ਉਸ ਚੀਜ਼ ਨੂੰ, ਪੈਰਿਸ ਨੂੰ ਬਹੁਤ ਇੰਜੋਏ ਕੀਤਾ। ਉਹ ਸਾਡਾ ਮੇਨ ਫੋਕਸ ਸਿਰਫ ਜਦੋਂ ਅਸੀਂ ਇੱਥੋਂ ਸਟਾਰਟਿੰਗ ਤੋਂ ਗਏ ਸੀ, ਸਾਡਾ ਮੇਨ ਫੋਕਸ ਇਹ ਸੀ ਕਿ ਅਸੀਂ ਮੈਡਲ ਲੈ ਕੇ ਜ਼ਰੂਰ ਆਈਏ।
ਬਿਲਕੁਲ ਜੀ, ਤੇ ਅੱਜ ਅਸੀਂ ਮੈਡਲ ਲੈ ਕੇ ਆਏ ਹਾਂ ਔਰ ਮਾਨ ਸਾਹਿਬ ਨੂੰ ਮਿਲਣ ਦੀ ਅੱਜ ਪੂਰੀ ਕੋਸ਼ਿਸ਼ ਹੈ ਜੀ। ਬਿਲਕੁਲ ਜੀ।
ਤੁਹਾਡੀ ਜਿਹੜੀ ਲਾਈਨ ਆਫ ਪਲੇ ਹੈਗੀ ਹੈ, ਉਹ ਕਿਸ ਤਰੀਕੇ ਦੇ ਨਾਲ ਹੈ? ਕਿਉਂਕਿ ਕੀ ਟੈਕਨੀਕ ਹੁੰਦੀ ਹੈ, ਬਾਰ-ਬਾਰ ਉਹ ਦੱਸਣਾ ਇਸ ਕਰਕੇ ਜ਼ਰੂਰੀ ਹੈ। ਵੈਸੇ ਤਾਂ ਜਿਹੜੇ ਆਲਰੇਡੀ ਹਾਕੀ 'ਚ ਬੱਚੇ ਆਣਗੇ, ਉਹਨਾਂ ਨੇ ਤਾਂ ਸਿੱਖ ਹੀ ਲੈਣੀ ਹੈ, ਪਰ ਫਿਰ ਵੀ ਜਿਹੜੇ ਨਹੀਂ ਹਜੇ ਆ ਰਹੇ ਔਰ ਸੋਚ ਰਹੇ ਵੀ ਅਸੀਂ ਆਈਏ, ਉਹਨਾਂ ਨੂੰ ਕਿਵੇਂ ਇੰਸਪਾਇਰ ਕਰੋਗੇ? ਤੁਸੀਂ ਕਿਸ ਤਰੀਕੇ ਦੇ ਨਾਲ ਖੇਡਦੇ ਹੋ, ਕਿੱਥੇ ਖੇਡਦੇ ਹੋ?
ਬਿਲਕੁਲ ਬਿਲਕੁਲ ਜੀ, ਮੈਂ ਇਹੋ ਕਹਿਣਾ ਚਾਹੁੰਦਾ ਵਾਂ, ਜੋ ਵੀ ਆਪਣੇ ਜੋ ਬੱਚੇ ਹਾਕੀ ਖੇਡ ਰਹੇ ਨੇ, ਜਿਨ੍ਹਾਂ ਨੇ ਖੇਡਣ ਜਿਨ੍ਹਾਂ ਨੇ ਖੇਡਣ ਲਈ ਆਉਣਾ ਵਾ, ਉਹ ਇਹੋ ਚੀਜ਼ਾਂ ਨੋਟ ਕਰਦੇ ਨੇ ਕਿ ਅੱਜ ਅਸੀਂ ਜੋ ਮਾਨ ਸਾਹਿਬ ਕੋਲ ਆਏ ਹਾਂ, ਉਹ ਚੀਜ਼ਾਂ ਵੇਖਦੇ ਨੇ ਕਿ ਅਸੀਂ ਵੀ ਇਸ ਮੁਕਾਮ 'ਤੇ ਪਹੁੰਚੀਏ ਅਤੇ ਮਾਨ ਸਾਹਿਬ ਨੂੰ ਮਿਲਣ ਦੀ ਕੋਸ਼ਿਸ਼ ਕਰੀਏ।
ਜੀ ਨਹੀਂ, ਮੈਂ ਖੇਲ ਦੀ ਟੈਕਨੀਕ ਦੇ ਬਾਰੇ ਵਿੱਚ ਵੀ ਥੋੜਾ ਪੁੱਛ।
ਬਿਲਕੁਲ ਜੀ। ਤਕਨੀਕ ਸਾਡਾ ਬੇਸਿਕ ਜੈਸੇ ਵੇਖੋ ਜੀ, ਹੁਣ ਇਸ ਟਾਈਮ ਐਸਟ੍ਰੋ ਟਰਫ ਦੀ ਬਹੁਤ ਲੋੜ ਆ, ਗਰਾਊਂਡਾਂ ਦੀ ਬਹੁਤ ਲੋੜ ਆ। ਗਰਾਊਂਡਾਂ ਹੈ ਵੀ ਬਹੁਤ ਨੇ, ਪਰ ਕਿਸੇ ਕਿਸੇ ਜਗ੍ਹਾ 'ਤੇ ਗਰਾਊਂਡ ਨਹੀਂ ਹੈਗੀ। ਅਤੇ ਮੈਂ ਮਾਨ ਸਾਹਿਬ ਨੂੰ ਇਹ ਕਹਿਣਾ ਚਾਹੁੰਦਾ ਕਿ ਐਸਟ੍ਰੋ ਟਰਫ ਦੀ ਬਹੁਤ ਲੋੜ ਹੈ, ਕਿਉਂਕਿ ਸਾਡਾ ਜਿਹੜਾ ਬੇਸਿਕ ਆ ਉਹ ਉਸ ਤੋਂ ਹੀ ਸਟਾਰਟ ਹੋਊਗਾ, ਕਿਉਂਕਿ ਅੱਜ ਕੱਲ੍ਹ ਗਰਾਸ ਦੀ ਹਾਕੀ ਬਿਲਕੁਲ ਖਤਮ ਹੋ ਚੁੱਕੀ ਆ। ਅਤੇ ਮੈਂ ਕਿਉਂਕਿ ਗਰਾਊਂਡਾਂ ਦੀ ਕੋਸ਼ਿਸ਼ ਬਹੁਤ ਚੱਲ ਰਹੀ ਆ, ਗਰਾਊਂਡਾਂ ਬਣ ਵੀ ਰਹੀਆਂ ਨੇ। ਜਸਟ ਹੁਣ ਜਲੰਧਰ ਦੇ ਵਿੱਚ ਗਰਾਊਂਡ ਲੱਗੀ ਆ, ਇੱਕ ਅੰਮ੍ਰਿਤਸਰ ਦੇ ਵਿੱਚ ਨੇ। ਅਤੇ ਮੈਂ ਚਾਹੁੰਦਾ ਵਾਂ ਕਿ ਹਰ ਸਟੇਟ ਦੇ ਵਿੱਚ, ਹਰ ਜ਼ਿਲ੍ਹੇ ਦੇ ਵਿੱਚ ਦੋ ਜਾਂ ਤਿੰਨ ਤਿੰਨ ਗਰਾਊਂਡਾਂ ਹੋਣਾ ਬਹੁਤ ਜ਼ਰੂਰੀ ਹੈ।
ਜਿਵੇਂ ਜੀ ਪ੍ਰਗਟ ਸਿੰਘ ਜੀ ਦੀ ਗੱਲ ਕਰ ਲਈਏ ਜਾਂ ਪੁਰਾਣੇ ਜਿਹੜੇ ਕੈਪਟਨ, ਕਿਉਂਕਿ ਸਾਬਕਾ ਰਹਿ ਚੁੱਕੇ ਨੇ, ਇਸ ਕਰਕੇ ਗੱਲ ਕਰਨੀ ਉਹਨਾਂ ਦੀ ਬਣਦੀ ਹੈ, ਚਾਹੇ ਉਹ ਰਾਜਨੀਤੀ ਤੋਂ ਹਟ ਕੇ ਜੇ ਗੱਲ ਕੀਤੀ ਜਾਏ ਇੱਕ ਪਲੇਅਰ ਦੇ ਤੌਰ ਤੇ, ਉਹ ਕਹਿੰਦੇ ਵੀ ਜਦੋਂ ਮੈਂ ਡਾਇਰੈਕਟਰ ਹੁੰਦਾ ਸੀਗਾ ਤਾਂ ਮੈਂ ਜਿਹੜੀਆਂ ਪੁਰਾਣੀਆਂ ਟਰਫਾਂ ਸੀਗੀਆਂ ਉਹਨਾਂ ਨੂੰ ਲਿਆ ਕੇ, ਸਸਤੀਆਂ ਖਰੀਦ ਕੇ, ਚਾਹੇ ਕਿਵੇਂ ਵੀ ਕਰਕੇ ਉਹਨਾਂ ਨੂੰ ਸਾਫ਼ ਸੂਫ ਕਰਕੇ ਲਾਉਣ ਦੀ ਕੋਸ਼ਿਸ਼ ਕੀਤੀ ਸੀ, ਜਿੰਨਾ ਕੁ ਸਾਡੇ ਕੋਲ ਬਜਟ ਸੀਗਾ। ਪਰ ਜਿੱਥੋਂ ਤੱਕ ਜੇ ਦੂਜੇ ਦੇਸ਼ਾਂ ਦੀ ਅਸੀਂ ਗੱਲ ਕਰੀਏ, ਉਹ ਬਹੁਤ ਵੱਡਾ ਬਜਟ ਇੱਕ ਤਾਂ ਆਪਣੇ ਮੈਡੀਕਲ ਤੇ ਕੱਢਦੇ ਹੈਗੇ ਆ, ਖਾਸ ਕਰਕੇ ਹੈਲਥ ਨੂੰ ਲੈ ਕੇ ਡਿਵੋਟ ਕਰਦੇ ਆ, ਦੂਜਾ ਸਪੋਰਟਸ ਨੂੰ ਬਹੁਤ ਵੱਡਾ ਜਿਹੜਾ ਬਜਟ ਉਹ ਕੱਢਦੇ ਆ, ਕਿਉਂਕਿ ਜੇ ਉੱਥੇ ਦੇਖਿਆ ਜਾਏ ਤਾਂ ਤਿੰਨ ਤਿੰਨ ਸਾਲ ਦੇ ਬੱਚੇ ਪੂਲ 'ਚ ਸੁੱਟ ਦਿੱਤੇ ਜਾਂਦੇ ਆ ਕਿ ਤੁਸੀਂ ਤੈਰਨਾ ਸਿੱਖੋ, ਤਾਂ ਉਹ ਜਾ ਕੇ ਚੌਦਾਂ ਪੰਦਰਾਂ ਸਾਲਾਂ ਦੇ ਵਿੱਚ ਇੱਕ ਖਿਡਾਰੀ ਜਿਹੜਾ ਹੈ, ਚਾਹੇ ਐਥਲੀਟ ਹੈ, ਸਵਿਮਰ ਹੈ ਜਾਂ ਕੋਈ ਵੀ ਹੈ, ਉਹ ਤਿਆਰ ਹੁੰਦਾ ਹੈ। ਐਸੇ ਤਰੀਕੇ ਦੇ ਨਾਲ ਸਾਡੇ ਇੱਥੇ ਜਾਗਦੇ ਤਾਂ ਹੈਗੇ, ਥੋੜ੍ਹੀ ਲੇਟ ਜਾਗਦੇ, ਫਿਰ ਉਸ ਤਰੀਕੇ ਦਾ ਡਾਈਟ ਹੈਗੀ ਹੈ ਜਾਂ ਫਿਰ ਉਹਨਾਂ ਦੀ ਟ੍ਰੇਨਿੰਗਸ ਹੈਗੀਆਂ ਨੇ, ਉਹ ਲਗਾਤਾਰ ਰਿਗਰਸ ਤਰੀਕੇ ਨਾਲ ਚੱਲਣੀਆਂ ਚਾਹੀਦੀਆਂ, ਜਿਹੜੀਆਂ ਕਿ ਸ਼ਾਇਦ ਥੋੜ੍ਹੀਆਂ ਜਿਹੀਆਂ ਇੱਥੇ ਹਜੇ ਵੀ ਕਾਫੀ ਕੁਝ ਕਰਨ ਦੀ ਲੋੜ ਹੈ।
ਬਿਲਕੁਲ ਬਿਲਕੁਲ, ਤੁਹਾਡੀ ਗੱਲ ਬਿਲਕੁਲ ਸਹੀ ਹੈ ਜੀ। ਜਦੋਂ ਦੀ ਸਾਡੀ ਮਾਨ ਸਰਕਾਰ ਆਈ ਨੇ, ਮਾਨ ਸਰਕਾਰ ਆਈ ਨੇ, ਸਾਡੀਆਂ ਗਰਾਊਂਡਾਂ ਬਹੁਤ ਜ਼ਿਆਦੀਆਂ ਹਾਈ ਲੈਵਲ 'ਤੇ ਹੋ ਚੁੱਕੀਆਂ ਨੇ, ਕਿਉਂਕਿ ਸਾਨੂੰ ਬਹੁਤ ਸਪੋਰਟ ਮਿਲਦੀ ਪਈ ਆ, ਸਪੋਰਟਸ ਨੂੰ ਬਹੁਤ ਸਪੋਰਟ ਮਿਲਦੀ ਪਈ ਜਦੋਂ ਦੇ ਮਾਨ ਸਾਹਿਬ ਆਏ ਨੇ। ਤੋ ਮੈਂ ਇਹੋ ਗੱਲ ਕਹਿਣਾ ਚਾਹੁੰਦਾ ਵਾਂ ਹਰ ਵਾਰੀ ਕਿ ਜਿੰਨਾ ਹੋ ਸਕੇ ਮਾਨ ਸਾਹਿਬ ਸਪੋਰਟਸ ਵੱਲ ਧਿਆਨ ਦੇਣ, ਕਿਉਂਕਿ ਧਿਆਨ ਤਾਂ ਦੇ ਰਹੇ ਨੇ, ਪਰ ਹੋਰ ਧਿਆਨ ਦੇਣ ਕਿ ਜਿਹੜਾ ਸਾਡਾ ਜਿਹੜਾ ਸਪੋਰਟਸ ਆ ਉਹ ਹੋਰ ਉੱਤੇ ਜਾਵੇ। ਬਿਲਕੁਲ।
ਕਿੰਨੀਆਂ ਅਕੈਡਮੀਜ਼ ਨੇ ਜਿਹੜੀਆਂ ਇਸ ਟਾਈਮ ਹਾਕੀ ਦੇ ਵਾਸਤੇ ਕੰਮ ਕਰ ਰਹੀਆਂ ਔਰ ਉਹਦੇ ਵਿੱਚ ਕਿਹੜੀਆਂ-ਕਿਹੜੀਆਂ ਲੋੜਾਂ ਨੇ, ਬੱਚੇ ਕਿਵੇਂ ਮੇਨਟੇਨ ਕੀਤੇ ਜਾਣ? ਕਿਉਂਕਿ ਤੁਸੀਂ ਤੁਹਾਨੂੰ ਵੀ ਚਾਹੀਦਾ ਜਿਹੜੇ ਹੁਣ ਜਿੱਤ ਕੇ ਆਉਂਦੇ ਨੇ ਉੱਥੇ ਬਾਰ-ਬਾਰ ਗੇੜੇ ਮਾਰਨ, ਤਾਂ ਕਿ ਬੱਚੇ ਇੰਸਪਾਇਰ ਹੋਣ ਵੀ ਆਹ ਦੇਖੋ ਖਿਡਾਰੀ, ਉਹਦਾ ਚਾਮ ਹੀ ਹੁੰਦਾ, ਕਿਉਂਕਿ ਪੁਰਾਣੇ ਖਿਡਾਰੀ ਵੀ ਤੁਹਾਡੇ ਕੋਈ ਆਈਕਨ ਰਹੇ ਹੋਣਗੇ।
ਪਹਿਲਾਂ ਤੋਂ ਵੇਖਿਆ ਜਾਵੇ ਤਾਂ ਪਹਿਲਾਂ ਤੋਂ ਇਸ ਟਾਈਮ ਕਾਫੀ ਅਕੈਡਮੀਆਂ ਖੁੱਲ੍ਹ ਚੁੱਕੀਆਂ ਨੇ, ਜਿਵੇਂ ਸੁਰਜੀਤ ਅਕੈਡਮੀ ਜਲੰਧਰ ਆ, ਉੱਥੇ ਵੀ ਐਸਟਰੋ ਟਰਫ ਆ, ਵਧੀਆ ਸਟੇਡੀਅਮ ਆ, ਵਧੀਆ ਡਾਈਟ ਆ, ਸਕੂਲ ਵਧੀਆ ਨੇ। ਚੰਡੀਗੜ੍ਹ ਦੇ ਵਿੱਚ ਵੀ ਕਾਫੀ ਗਰਾਊਂਡਾਂ ਨੇ ਹਾਕੀ ਦੀਆਂ। ਆਪਣੇ ਬਠਿੰਡੇ ਸ਼ਹਿਰ ਦੇ ਵਿੱਚ ਵੇਖ ਲਓ ਤੁਸੀਂ, ਹਰ ਸ਼ਹਿਰ ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ ਵੇਖ ਲਓ ਤੁਸੀਂ, ਗਰਾਊਂਡਾਂ ਵਧੀਆ ਨੇ, ਸਭ ਕੁਝ ਵਧੀਆ। ਇਸ ਟਾਈਮ ਹਾਕੀ ਬਹੁਤ ਹਾਈ ਲੈਵਲ ਉੱਪਰ ਜਾ ਰਹੀ ਹੈ। ਬਿਲਕੁਲ ਜੀ।
ਜੀ, ਪਰ ਜਿੱਥੋਂ ਤੱਕ ਦੇਖਿਆ ਜਾਏ ਹੁਣ ਉੱਥੇ ਜਦੋਂ ਗਏ ਤੁਸੀਂ, ਪੈਰਿਸ ਗਏ, ਓਲੰਪਿਕਸ ਖੇਲਣ ਗਏ, ਕੋਈ ਐਸਾ ਯਾਦਗਾਰ ਪਲ ਜਾਂ ਕੋਈ ਐਸੀ ਚੀਜ਼ ਜਦੋਂ ਤੁਹਾਨੂੰ ਯਾਦ ਹੋਏ ਕਿ ਥੋੜਾ ਜਿਹਾ ਡਿਪਰੈਸਿੰਗ ਸੀਗਾ, ਵੀ ਡਰ ਜਾਂ ਨਰਵਸਨੈਸ ਸੀਗੀ ਵੀ ਪਤਾ ਨਹੀਂ ਅਸੀਂ ਕੋਈ ਆ ਪਾਏਗਾ ਕਿ ਨਹੀਂ? ਬੇਸ਼ੱਕ ਅਕੀਦਾ ਤਾਂ ਹੀ ਕਰਕੇ ਜਾਂਦਾ ਹਰ ਪਲੇਅਰ ਕਿ ਮੈਂ ਜਿੱਤ ਕੇ ਆਉਣਾ ਹੈ, ਕੋਈ ਨਾ ਕੋਈ ਤਾਂ ਮੈਡਲ ਲੈ ਕੇ ਆਉਣਾ ਹੈ, ਪਰ ਫਿਰ ਵੀ ਕਈ ਵਾਰੀ ਵਿੱਚ ਐਦਾਂ ਦੀ ਦੇਖ ਕੇ ਉੱਥੇ ਤਿਆਰੀਆਂ ਲੋਕਾਂ ਦੀਆਂ ਜਾਂ ਕੋਈ ਐਸਾ ਮੋਮੈਂਟ ਆਉਂਦਾ, ਸੋਚਦੇ ਵੀ ਪਤਾ ਨਹੀਂ ਪਤਾ ਨਹੀਂ, ਤੇ ਗੱਲ ਅੜ ਜਾਂਦੀ ਜਾ ਕੇ?
ਨਹੀਂ ਨਹੀਂ, ਬਿਲਕੁਲ ਜੀ। ਸਾਡਾ ਜਿਹੜਾ ਜਿਹੜਾ ਮੈਨੂੰ ਅੱਜ ਵੀ ਯਾਦ ਹੈ, ਸਾਡਾ ਜਿਹੜਾ ਸੈਮੀਫਾਈਨਲ ਕੁਆਟਰ ਫਾਈਨਲ ਮੈਚ ਸੀ ਇੰਗਲੈਂਡ ਦੇ ਨਾਲ, ਉਹ ਸਾਡਾ ਬਹੁਤ ਬੈਸਟ ਮੈਚ ਸੀ। ਉਹ ਸਾਰੇ ਉਸ ਟਾਈਮ ਦੇਖਿਆ ਜਾਵੇ ਤਾਂ ਸੱਤ ਕਰੋੜ ਤੋਂ ਵੱਧ ਜਿਹੜੇ ਉਹ ਮੈਚ ਨੂੰ ਵਾਚ ਕਰਦੇ ਪਏ ਸੀ। ਉਹ ਸਾਡੇ ਲਈ ਬੜੀ, ਬਿਲਕੁਲ ਬਿਲਕੁਲ, ਉਹ ਸਾਡੇ ਲਈ ਬਹੁਤ ਖੁਸ਼ੀ ਦੀ ਗੱਲ ਹੈ ਜਿਹੜਾ ਕਿ ਇੰਨੇ ਲੋਕ ਸਾਨੂੰ ਹਾਕੀ ਨੂੰ ਪਿਆਰ ਕਰਦੇ ਪਏ ਨੇ, ਕਿਉਂਕਿ ਪਹਿਲਾਂ ਤਾਂ ਚਲੋ ਕਾਫੀ ਹਾਕੀ ਥੀ, ਹੁਣ ਇਸ ਟਾਈਮ ਦੇਖਿਆ ਜਾਵੇ ਤਾਂ ਸੱਤ ਕਰੋੜ ਬੋਲਣਾ ਬਹੁਤ ਵੱਡੀ ਗੱਲ ਹੈ ਜੀ, ਜਿਹੜੀ ਹਾਕੀ ਨੂੰ ਪਿਆਰ ਕਰ ਰਹੇ ਨੇ। ਅਤੇ ਇਸ ਤਰ੍ਹਾਂ ਹੀ ਉੱਥੋਂ ਵੀ ਇਹ ਚੀਜ਼ ਸਿੱਖ ਕੇ ਆਏ ਹਾਂ ਕਿ ਜੇ ਅਸੀਂ ਹੋਰ ਨੈਕਸਟ ਟੂਰਨਾਮੈਂਟ ਦੇ ਵਿੱਚ ਅਸੀਂ ਬੈਸਟ ਖੇਡਾਂਗੇ, ਹਾਕੀ ਥੋੜ੍ਹੀ ਹੋਰ ਉੱਪਰ ਜਾਊਗੀ।
ਗੋਲਡ ਲੈ ਕੇ ਆਉਣਾ?
ਬਿਲਕੁਲ ਬਿਲਕੁਲ ਜੀ, ਬਿਲਕੁਲ ਪ੍ਰੋਮਿਸ ਹੈ, ਬਿਲਕੁਲ। ਅੱਜ ਤੋਂ ਤਿਆਰੀ ਹੈ ਜੀ, ਤਿਆਰੀ ਆਪਣੀ ਮਿਹਨਤ ਚੱਲਦੀ ਪਈ ਹੈ, ਪ੍ਰੈਕਟਿਸ ਚੱਲਦੀ ਪਈ, ਨੈਕਸਟ ਆਪਣੀ ਫਿਟਨੈਸ ਚੱਲਦੀ ਪਈ ਹੈ ਜੀ। ਜਿੰਨਾ ਹੋ ਸਕੇ ਜਿਹੜੀਆਂ ਅਸੀਂ ਸਾਡੇ ਕੋਲੋਂ ਮਾੜੀਆਂ ਮੋਟੀਆਂ ਮਿਸਟੇਕਾਂ ਹੋਈਆਂ ਨੇ, ਉਹ ਨੈਕਸਟ ਟੂਰਨਾਮੈਂਟ 'ਤੇ ਮਿਸਟੇਕ ਨਹੀਂ ਕਰਾਂਗੇ। ਧੰਨਵਾਦ।
ਯੁਵਰਾਜ ਸਿੰਘ ਸਾਡੇ ਨਾਲ ਸੀਗੇ, ਉਹਨਾਂ ਨੇ ਸਾਡੇ ਨਾਲ ਗੱਲਬਾਤ ਕੀਤੀ ਹੈ ਔਰ ਕਹਿੰਦੇ ਕਿ ਹਾਕੀ ਜਿਹੜਾ ਹੈਗਾ ਹੁਣ ਬਹੁਤ ਲੋਕਾਂ ਦੀ ਪਸੰਦੀਦਾ ਗੇਮ ਬਣ ਚੁੱਕੀ ਹੈ। ਭਾਰਤ ਦੇ ਵਿੱਚ ਪਹਿਲੇ ਵੀ ਸੀਗੀ, ਪਰ ਫਿਰ ਵੀ ਉਹਨਾਂ ਨੇ ਕਿਹਾ ਹੈ ਕਿ ਐਸਟਰੋ ਟਰਫ ਜਿਹੜੀਆਂ ਨੇ ਉਹ ਬੇਸ਼ੱਕ ਹਜੇ ਦੇਸ਼ 'ਚ ਆ ਗਈਆਂ ਨੇ, ਚੰਡੀਗੜ੍ਹ 'ਚ ਆ ਗਈਆਂ ਨੇ, ਜਲੰਧਰ 'ਚ ਹੈਗੀ ਹੈ, ਬਹੁਤ ਸਾਰੀਆਂ ਅਕੈਡਮੀਜ਼ ਵੀ ਖੁੱਲ੍ਹ ਗਈਆਂ ਨੇ, ਪਰ ਬਹੁਤ ਕੁਝ ਹਜੇ ਲੋੜ ਹੈਗੀ ਹੈ। ਗਰਾਸ ਤੇ ਹੁਣ ਹਾਕੀ ਨਹੀਂ ਖੇਡੀ ਜਾ ਸਕਦੀ। ਜੇ ਖਿਲਾੜੀ ਵੀ ਹਜੇ ਗਰਾਸ ਦੀ ਗੱਲ ਕਰ ਰਹੇ ਹੈ ਤਾਂ ਇਹਦਾ ਮਤਲਬ ਕਿ ਘਾਹ ਤੇ ਹਜੇ ਵੀ ਗਰਾਊਂਡ ਜਿਹੜੇ ਹੈਗੇ ਨੇ ਐਸਟਰੋ ਟਰਫ 'ਚ ਤਬਦੀਲ ਹੋਣ ਦੀ ਬਹੁਤ ਵੱਡੀ ਲੋੜ ਹੈਗੀ ਹੈ, ਕਿਉਂਕਿ ਜਦੋਂ ਉੱਥੇ ਜੱਦੋ ਜਹਿਦ ਹੁੰਦੀ ਹੈ, ਖਾਸ ਕਰਕੇ ਇੰਟਰਨੈਸ਼ਨਲ ਲੈਵਲ ਦੇ ਏਸ਼ੀਅਨ ਗੇਮਸ ਦੇ ਵਿੱਚ, ਕਾਮਨਵੈਲਥ ਜਾਂ ਫਿਰ ਓਲੰਪਿਕ ਗੇਮਸ ਦੇ ਵਿੱਚ, ਤੇ ਉਦੋਂ ਐਸਟਰੋ ਟਰਫ ਦੀ ਸਪੀਡ ਜਿਹੜੀ ਹੈਗੀ ਹੈ ਉਹੀ ਹਾਰ ਜਾਂ ਜਿੱਤ ਦਾ ਜਿਹੜਾ ਹੈ ਉਹ ਸਾਰਾ ਦਾ ਸਾਰਾ ਰਸਤਾ ਤੈਅ ਕਰਦੀ ਹੈ। ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ, ਚੰਡੀਗੜ੍ਹ। ਤੁਸੀਂ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।